ਹੁਣ ਡੁਸਕੋ ਨਾ ਮੇਰੇ ਸਰਾਣੇ ਖੜ ਕੇ। ਕੀ ਨਹੀਂ ਕੀਤਾ ਮੈਂ ਤੁਹਾਡੇ ਵਾਸਤੇ? ਦੁੱਧ ਪਾਣੀ ਤਾਂ ਤੁਹਾਨੂੰ ਆਪਦੇ ਘਰੋਂ ਫੜਾਉਂਦੀ ਸੀ, ਸਬਜ਼ੀ ਸਾਡੇ ਖੇਤੋਂ ਤੁਸੀਂ ਤੋੜ ਲਿਆਉਂਦੀਆਂ ਸੀ, ਆਟਾ ਕੋਟਾ। ਮੈਂ ਤਾਂ ਇੰਨਾ ਤਰਸ ਕਰਕੇ ਵੀ ਚੱਲ ਕੰਮ ਕਰ ਲੈਣਗੀਆਂ, ਕੋਈ ਨਹੀਂ ਇੱਥੇ ਬੈਠ ਕੇ ਢਿੱਡ ਭਰ ਲਿਆ ਕਰਨਗੀਆਂ। ਮੈਨੂੰ ਕੀ ਪਤਾ ਸੀ ਵੀ ਤੁਸੀਂ ਸਾਡੇ ਘਰ ਨੂੰ ਪੈ ਜਾਓਗੇ ਮੋੜ ਕੇ।
ਅਮਾ ਦੇਖ ਲੈ, ਭਰੋਸਾ ਕਰਿਆ ਸੀਗਾ, ਕਰ ਲੈ ਭਰੋਸਾ ਹੋਰ ਇਹਨਾਂ ਤੇ। ਦਾਲਾਂ ਕਿੱਧਰੋਂ ਖੇਤੋਂ ਕਹਿੰਦਾ ਸੀ ਤੋੜ ਲਿਆਓ, ਕਿਧਰੇ ਸਬਜ਼ੀਆਂ ਬਣਾ ਬਣਾ ਦਿੰਦੀ ਸੀ ਇਹਨਾਂ ਨੂੰ, ਰੋਟੀਆਂ ਦਿੰਦੀ ਸੀਗੀ।
ਬਾਈ
ਵੇ ਮੈਨੂੰ ਕੀ ਪਤਾ ਸੀ ਵੀ ਆਪਣਾ ਨੂਨ ਪਾਣੀ ਖਾ ਕੇ ਹਰਾਮ ਕਰਨਗੀਆਂ ਇਹ।
ਭੈਣੇ ਸੱਚੀ ਸਾਨੂੰ ਸੱਚੀ ਨਹੀਂ ਪਤਾ ਵੀ ਪਸ਼ੂ ਕੌਣ ਖੋਲ ਕੇ ਲੈ। ਹਾਏ ਪੁਲਿਸ।
ਕਾਹਨੂੰ ਨਹੀਂ ਕੀਤਾ ਤੁਸੀਂ? ਆ ਪੁਲਿਸ ਆ ਗਈ, ਹੁਣ ਤੁਸੀਂ ਤਾਂ ਆਪਣੇ ਆਪ ਮੰਨੋਗੇ ਦਾ ਦਾ ਸਾਰਾ ਕੁਛ, ਜਿੰਨੀਆਂ ਚੋਰੀਆਂ ਚੱਪੇ ਕਰਾਏ ਆ। ਇਹ ਨਹੀਂ ਪਤਾ ਇੱਕ ਦੀ ਥਾਂ ਦਸ ਨਿਕਲੇ ਹੁਣ ਤੁਹਾਡੇ ਚੋਂ।
ਇਹ ਤਾਂ ਆਪਣੀ ਕੰਮ ਵਾਲੀ ਦਾ ਘਰ ਹੈਗਾ।
ਕੰਮ ਵਾਲੀ ਦਾ ਘਰ?
ਇਹਨਾਂ ਦੇ ਘਰੇ ਕਿਵੇਂ ਰੌਲਾ ਪੈ ਗਿਆ?
ਉਹ ਤਾਂ ਨਹੀਂ ਮੈਨੂੰ ਪਤਾ ਹੈ, ਤਾਂ ਜੱਗੇ ਦਾ ਘਰ ਹੀ ਆ ਇਹ।
ਇੱਥੇ ਕੰਮ ਵਾਲੀ ਬੈਠੀ ਆ ਉਹ ਕਮਰੇ 'ਚ, ਕਿਰਾਏ ਵਾਲੇ 'ਚ।
ਜੱਗੇ ਦਾ ਘਰ ਇਹੀ ਹੈ ਜੀ?
ਹਾਂਜੀ ਹਾਂਜੀ ਬਾਈ, ਇਹੀ ਹੈ।
ਮਨਿੰਦਰ,
ਸੱਚੀ ਸਾਡੀ ਕੋਈ ਗਲਤੀ ਨਹੀਂ।
ਹਾਂ, ਉਹੀ ਲੱਗਦਾ ਗਾ।
ਅੱਛਾ, ਥਾਣੇ ਕੈਂਟ 'ਚ ਤੁਸੀਂ ਫੋਨ ਕੀਤਾ ਸੀਗਾ?
ਹਾਂਜੀ ਬਾਈ, ਸਾਡੀਆਂ ਨਾ ਮੱਝਾਂ ਚੋਰੀ ਕਰਕੇ ਲੈ ਗਏ।
ਨਹੀਂ ਨਹੀਂ ਭੈਣੇ, ਸੱਚੀ ਇਹੋ ਜਿਹੀ ਕੋਈ ਗੱਲ ਨਹੀਂ। ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਕਿੱਧਰ ਗਈਆਂ। ਅਸੀਂ ਤਾਂ ਨਾ ਸੁੱਤੀਆਂ ਪਈਆਂ ਸੀ ਮਾਵਾਂ ਧੀਆਂ, ਜਦੋਂ ਉੱਠ ਕੇ ਦੇਖਿਆ ਤੇ ਪਸ਼ੂ ਘਰੇ ਹੈ ਨੀ। ਸਗੋਂ ਅਸੀਂ ਤਾਂ ਰੌਲਾ ਪਾਇਆ ਵੀ ਪਸ਼ੂ ਨਹੀਂ ਹੈਗੇ ਘਰੇ।
ਤੂੰ ਘਬਰਾਣਾ ਘਬਰਾਣਾ, ਮੈਨੂੰ ਗੱਲ ਦੱਸ ਕੀ ਹੋਈ ਆ, ਸਾਰੀ ਗੱਲ ਦੱਸ ਖੁੱਲ ਕੇ।
ਉਹ ਖੜ ਜਾਓ ਭਾਈ,
ਸਾਡੇ ਬਾਈ ਪੰਜ ਲੱਖ ਦੇ ਪਸ਼ੂ ਸੀਗੇ, ਇਹਨਾਂ ਨੇ ਚੋਰੀ ਕਰੇ ਆ।
ਕਿੱਥੋਂ ਚੋਰੀ ਹੋਇਆ?
ਬਾਈ ਇੱਥੋਂ ਹੀ ਚੋਰੀ ਹੋਇਆ, ਦੇਖੋ ਬਾਈ ਕਿੱਲੇ ਸਾਰੇ ਸੁੰਨੇ ਪਏ।
ਭਾਈ ਇਹਨਾਂ ਨੂੰ ਇੱਥੇ ਭਾਂਗਾ ਸੀ ਤੇ ਸਾਡੇ ਪਸ਼ੂ ਤਾਂ ਇੱਥੇ ਕਿੱਦਾਂ ਦੇ ਆ, ਜਿੱਦਾਂ ਦੀ ਅਸੀਂ ਬਾਹਰ ਕੋਠੀ ਪਾਈ ਐ, ਅਸੀਂ ਤਾਂ ਪਸ਼ੂ ਲੈ ਕੇ ਨਹੀਂ ਗਏ ਇੱਥੋਂ। ਤੇ ਅੱਗੇ ਤਾਂ ਕਦੇ ਸਾਡਾ ਕੋਈ ਪਸ਼ੂ ਆਇਆ ਉਹ ਹੋਇਆ ਨਾ, ਤੇ ਹੁਣ ਇਹ ਇਹੋ ਜਿਹੀਆਂ ਬਾਂਗਾਂ, ਅਸੀਂ ਤਾਂ ਕੋਈ ਇਹਨਾਂ ਤੋਂ ਕਿਰਾਇਆ ਨਹੀਂ ਲੈਂਦੇ, ਭਾੜਾ ਨਹੀਂ ਲੈਂਦੇ, ਸਮਾਂ ਦੁੱਧ ਪਾਣੀ ਇਹਨਾਂ ਨੂੰ ਫ੍ਰੀ ਦਾ ਫੜਾਉਂਦੇ ਸੀ ਅਸੀਂ, ਤੇ ਰਹਿੰਦੀਆਂ ਖੁੰਦੀਆਂ ਨੇ ਆਹ ਸਾਨੂੰ ਤਾਂ ਅੱਜ ਕਰਕੇ ਦਿਖਾਤਾ ਕੰਮ।
ਨਹੀਂ ਨਹੀਂ ਭੈਣੇ, ਫ੍ਰੀ ਤਾਂ ਕਾਹਤੋਂ ਰਹਿੰਦੇ ਸੀ? ਆ ਭੈਣ ਨੇ ਆਪ ਕਿਹਾ ਸੀ ਕਿ ਮੇਰਾ ਸਾਰਾ ਕੰਮ ਕਰ ਦਿਆ ਕਰੀ ਇੱਥੇ ਤੂੰ, ਤੇਰੇ ਤੋਂ ਕਿਰਾਇਆ ਨਹੀਂ ਲਵਾਂਗੇ। ਮੈਂ ਤਾਂ ਸਗੋਂ ਸਾਰਾ ਕੰਮ ਕਰਦੀ ਸੀ, ਪਸ਼ੂਆਂ ਨੂੰ ਪਾਣੀ ਪਿਆਉਣਾ, ਕੱਖ ਪਾਉਣੇ, ਗੋਹਾ ਕੂੜਾ ਕਰਨਾ, ਸਾਰਾ ਕੰਮ ਮੈਂ ਇੱਥੇ ਕਰਦੀ ਸੀਗੀ। ਮੈਨੂੰ ਨਹੀਂ ਪਤਾ ਪਸ਼ੂ ਕਿਹਨੇ ਚੋਰੀ ਕਰ ਲਏ।
ਚੱਲ ਰੋਣਾ, ਮੇਰੀ ਗੱਲ ਸੁਣੋ ਆਂਟੀ ਜੀ, ਤੁਸੀਂ ਆਏ ਨਾ ਇਲਜ਼ਾਮ ਨਹੀਂ ਲਾ ਸਕਦੇ। ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹਨਾਂ ਨੇ ਚੋਰੀ ਕੀਤੀਆਂ ਨੇ?
ਤੇ ਫਿਰ ਹੋਰ ਕਿਹਨੇ ਚੋਰੀ ਕੀਤੀਆਂ? ਅੱਗੇ ਸਾਡੇ ਸੁੰਨੇ ਪਸ਼ੂ ਰਹਿੰਦੇ ਸੀ, ਇਸ ਤਾਂ ਕੋਲੇ ਵੀ ਨਹੀਂ ਪੈਂਦੇ ਸੀ ਇੱਥੇ, ਉਦੋਂ ਤਾਂ ਕਦੇ ਸਾਡੇ ਪਸ਼ੂ ਚੋਰੀ ਨਾ ਹੋਏ।
ਉਹ ਤਾਂ ਕੋਈ ਗੱਲ ਨਹੀਂ, ਮੈਂ ਆਪੇ ਜਾਂਚ ਕਰ ਲੂੰਗਾ। ਪਹਿਲਾਂ ਮੈਨੂੰ ਐਂ ਦੱਸੋ ਵੀ ਤੁਸੀਂ ਇੱਧਰੋਂ ਕਿੰਨੇ ਵਜੇ ਗਏ ਆ?
ਅਸੀਂ ਬਾਈ ਗਿਆਰਾਂ ਕੁ ਵਜੇ ਗਏ ਹੋਵਾਂਗੇ।
ਮੇਰੀ ਗੱਲ ਸੁਣੋ ਜੀ, ਗਿਆਰਾਂ ਵਜੇ ਤਾਂ ਇਹ ਆਪਣੇ ਹਜੇ ਕੰਮ ਕਰੀ ਜਾਂਦੀ ਸੀਗੀ।
ਗਿਆਰਾਂ ਵਜੇ। ਚੱਲ ਕੋਈ ਗੱਲ ਨਹੀਂ, ਉਹ ਗੱਲ ਮੈਂ ਕਰਦਾ। ਅੱਛਾ ਠੀਕ ਆ, ਗਿਆਰਾਂ ਵਜੇ ਤੁਸੀਂ ਇੱਥੋਂ ਗਏ ਆ, ਠੀਕ ਆ, ਤੇ ਪਸ਼ੂ ਕਿੰਨੇ ਵਜੇ ਚੋਰੀ ਹੋਏ ਆ?
ਹਾਂਜੀ ਬਾਈ।
ਕੋਈ ਅੰਦਾਜ਼ਾ ਟਾਈਮ ਯਾਦ ਹੋਵੇ ਮਾੜਾ ਮੋਟਾ?
ਬਾਈ ਬਾਰਾਂ ਕੁ ਵਜੇ ਚੋਰੀ ਹੋਏ ਆ, ਬਾਰਾਂ ਸਵਾ ਬਾਰਾਂ।
ਤੁਹਾਨੂੰ ਕਿਵੇਂ ਪਤਾ ਹੀ ਬਾਰਾਂ ਵਜੇ ਪੈ- ਪਸ਼ੂ ਚੋਰੀ ਹੋ ਗਏ? ਇਹ ਤਾਂ ਉਧਰ ਸੀਗੀ ਉਦੋਂ।
ਬਾਈ ਜਦੋਂ ਅਸੀਂ ਆਏ ਇੱਧਰ, ਅਸੀਂ ਆਏ ਹੋਵਾਂਗੇ ਬਾਰਾਂ ਵੱਜ ਕੇ ਪੱਚੀ ਕੁ ਮਿੰਟਾਂ 'ਤੇ ਆਏ ਹੋਵਾਂਗੇ, ਉਦੋਂ ਸਾਡੇ ਪਸ਼ੂ ਹੈ ਨਹੀਂ ਸੀ ਬਾਈ।
ਉਹ ਮੇਰੀ ਗੱਲ ਸੁਣ ਫਿਰ, ਤੈਨੂੰ ਮੈਂ ਦੱਸਦਾ। ਉਹ ਮੇਰੇ ਘਰ ਵਾਲੀ ਨੇ ਮੈਨੂੰ ਦੱਸਿਆ, ਠੀਕ ਆ ਨਾ, ਉਹ ਦੱਸੀ ਜਾਂਦੀ ਆ ਵੀ ਗਿਆਰਾਂ ਵਜੇ ਤਾਂ ਉਹ ਕੁੜੀ ਉੱਥੇ ਕੰਮ ਕਰੀ ਜਾਂਦੀ ਸੀਗੀ, ਠੀਕ ਹੈ ਨਾ।
ਹਾਂਜੀ ਬਾਈ। ਠੀਕ ਹੈ ਬਾਈ।
ਸਾਡੇ ਘਰ ਤੋਂ ਆਉਂਦਿਆਂ ਨੂੰ ਵੀ ਘੱਟੋ ਘੱਟ ਅੱਧਾ ਘੰਟਾ ਪੈਂਤੀ ਮਿੰਟ ਤਾਂ ਲੱਗ ਹੀ ਜਾਂਦੇ ਆ ਇਹਨਾਂ ਨੂੰ ਤੁਰ ਕੇ ਆਉਂਦਿਆਂ ਨੂੰ, ਠੀਕ ਆ।
ਹਾਂ ਬਾਈ, ਲੱਗ ਜਾਣਗੇ। ਹਾਂਜੀ ਹਾਂਜੀ ਬਾਈ।
ਸਾਡੇ ਕੰਮੋ ਕਿੰਨੇ ਵਜੇ ਆਏ ਉਧਰੋਂ ਇਹ?
ਉਧਰੋਂ ਇਹ ਆਈਆਂ ਘੱਟੋ ਘੱਟ ਸਾਢੇ ਬਾਰਾਂ, ਇਹ ਪੌਣੇ ਇੱਕ ਤੁਰੀ ਹੈਗੀ ਇਹ।
ਇਹ ਭਾਈ ਜਾਂਚ ਕਰਨੀ ਪਊਗੀ, ਪਸ਼ੂ ਤੁਹਾਡੇ ਕੋਈ ਹੋਰ ਹੀ ਖੋਲ ਕੇ ਲੈ ਗਿਆ। ਕੋਈ ਗੱਲ ਨਹੀਂ, ਇੱਕ ਤਾਂ ਤੁਸੀਂ ਥਾਣੇ 'ਚ ਦਰਖਾਸਤ ਦਿਓ, ਐਂ ਆਪਾਂ ਕਿਸੇ ਤੇ ਇਲਜ਼ਾਮ ਨਹੀਂ ਲਾ ਸਕਦੇ ਤੇ ਨਾ ਹੀ ਨਾ ਹੀ ਇਹਨਾਂ ਤੇ ਕੋਈ ਕਾਰਵਾਈ ਕਰ ਸਕਦੇ ਐ ਆਪਾਂ।
ਸਹੀ ਗੱਲ ਹੈਗੀ। ਨਾਲੇ ਮੇਰੀ ਗੱਲ ਸੁਣੋ, ਸਾਡੇ ਘਰ ਇਹ ਕੰਮ ਕਰਦੀ ਹੈ, ਇਹਦੀ ਸਹਿਦੀ ਮੈਂ ਦਿੰਨੀ ਹੈਗੀ, ਇਹ ਚੋਰੀ ਨਹੀਂ ਕਰ ਸਕਦੀ ਗੀ। ਸਾਰਾ ਘਰ ਇਹ ਸਾਫ਼ ਕਰਦੀ ਹੈਗੀ, ਅਲਮਾਰੀਆਂ ਤੱਕ ਸਾਡੀਆਂ ਖੁੱਲੀਆਂ ਪਈਆਂ ਨੇ, ਫਿਰ ਤਾਂ ਇਹ ਸਾਡੇ ਘਰੋਂ ਵੀ ਕੁਛ ਚੱਕ ਕੇ ਲਿਆਉਂਦੀ। ਨਾਲੇ ਜੇ ਇਹਨੇ ਚੋਰੀ ਕੀਤੀ ਹੁੰਦੀ, ਇਹ ਆਪ ਨਾ ਇੱਥੇ ਹੁੰਦੀ, ਆਪਦਾ ਟੈਂਟ ਫੌੜੀ ਚੱਕ ਕੇ ਇਹ ਗਈ ਹੁੰਦੀ ਕਿਤੇ।
ਨਾਲੇ ਉਹ ਗੱਲ ਭਾਈ ਛੱਡੋ, ਆਪਾਂ ਕਿਸੇ ਤੇ ਨਾ ਐਂ ਇਲਜ਼ਾਮ ਨਹੀਂ ਲਾ ਸਕਦੇ। ਜੇ ਇਹਨਾਂ ਤੇ ਇਲਜ਼ਾਮ ਗਲਤ ਲੱਗਦਾ, ਆਪਣੇ ਤੇ ਉਲਟੀ ਕਾਰਵਾਈ ਹੋ ਜੂਗੀ ਤੁਹਾਡੇ ਤੇ। ਪਹਿਲਾਂ ਆਪਾਂ ਨੂੰ ਜਾਂਚ ਕਰਨੀ ਪਊ। ਉਹ ਕੈਮਰੇ ਲੱਗੇ ਪਏ ਆ ਸੀਸੀਟੀਵੀ ਤੇ, ਬਾਕੀ ਇਹਨਾਂ ਦਾ ਟਾਈਮ ਚੈੱਕ ਹੋ ਜਾਊਗਾ ਵੀ ਭਾਈ ਕਦੋਂ ਇਹ ਰਸਤੇ 'ਚ ਆਉਂਦਿਆਂ ਦਾ ਹਨਾ, ਵੀ ਕਿੱਥੇ ਕਿੱਥੇ ਕੈਮਰੇ ਲੱਗੇ ਪਏ ਆ, ਕਿੰਨੇ ਕਿੰਨੇ ਵਜੇ ਇਹ ਆਈਆਂ। ਐਂ ਤਾਂ ਇਹਨਾਂ ਤੇ ਆਪਾਂ ਕੋਈ ਕਾਰਵਾਈ ਕਰ ਹੀ ਨਹੀਂ ਸਕਦੇ।
ਮੇਰੇ ਘਰ ਵਾਲਾ ਟੈਨਸ਼ਨ ਨਾ ਲੈ।
ਬਾਈ ਉਹ ਤਾਂ ਮੇਰੇ ਤਾਏ ਦਾ ਘਰ ਹੀ ਆ, ਉੱਥੇ ਤਾਂ ਮੈਂ ਤੁਹਾਨੂੰ ਕੈਮਰੇ ਚੈੱਕ ਕਰਾ ਲਿਆਉਣਾਗਾ, ਪਰ ਸਾਨੂੰ ਤਾਂ ਪੂਰਾ ਸ਼ੱਕ ਹੀ ਹੈ ਜਦੋਂ ਬੈਠੀ ਇਹ ਆ ਬਾਈ, ਹੋਰ ਕੋਈ ਹੁੰਦਾ ਹੀ ਨਹੀਂ ਇੱਥੇ।
ਗੱਲ ਬੈਠਣ ਜਾਂ ਖੜਨ ਦੀ ਨਹੀਂ ਹੈਗੀ, ਹੋ ਸਕਦਾ ਕੋਈ ਹੋਰ ਹੀ ਕਾਰਵਾਈ ਕਰ ਗਿਆ ਹੋਵੇ, ਸੌ ਚਿੱਟੇ ਵਾਲੇ ਤੁਰੇ ਫਿਰਦੇ ਆ।
ਵੇ ਭਾਈ ਕਾਰਵਾਈ ਵੀ ਇਹਨੇ ਪਾਈ ਐ, ਇਸੇ ਨੇ ਜਾ ਕੇ ਸਾਨੂੰ ਉਠਾਇਆ, ਕਹਿੰਦੀ ਆ ਜਾਓ ਨੌਰੇ ਚ ਪਸ਼ੂ ਹੈ ਨਹੀਂ। ਸਾਨੂੰ ਕੀ ਬਸ ਇਸ ਤਾਂ ਸੁੱਤੇ ਪਏ ਸੀ ਆਪਦੇ ਘਰੇ।
ਬਾਈ ਜਦੋਂ ਅਸੀਂ ਉਧਰੋਂ ਕੰਮ ਕਰਕੇ ਆਏ ਨਾ ਤੇ ਜਿੰਦਾ ਟੁੱਟਿਆ ਪਿਆ ਸੀਗਾ, ਸਾਨੂੰ ਤਾਂ ਐ ਸੀ ਚੱਲ ਵੀ ਕਿਤੇ ਇਹ ਆਏ ਹੋਣੇ ਆ। ਜਦੋਂ ਘਰੇ ਆਏ ਤੇ ਦੇਖੇ ਪਸ਼ੂ ਹੀ ਨਹੀਂ ਹੈਗੇ ਘਰੇ। ਅਸੀਂ ਤਾਂ ਸਗੋਂ ਰੌਲਾ ਪਾਇਆ ਵੀ ਪਸ਼ੂ ਹੈ ਨਹੀਂ ਨਾ। ਅਸੀਂ ਅਸੀਂ ਪਸ਼ੂ ਵੇਚ ਕੇ ਕਰਨੇ ਕੀ ਆ ਬਈ? ਅਸੀਂ ਤਾਂ ਆਪ ਇੱਥੇ ਮਸਾਂ ਦੋ ਟਾਈਮ ਦੀ ਰੋਟੀ ਲਈ ਫਿਰਦੀਆਂ ਸੀ ਮਾਵਾਂ ਤੇ, ਸਾਨੂੰ ਕੀ ਲੋੜ ਆ ਇਹੋ ਜਿਹੀ ਚੋਰੀ ਕਰਨ ਦੀ?
ਉਹ ਕੋਈ ਗੱਲ ਨਹੀਂ ਭਾਈ, ਤੁਸੀਂ ਨਾ ਜਾ ਕੇ ਦਰਖਾਸਤ ਲਿਖਾ ਕੇ ਆਓ ਉੱਥੇ, ਉਦੋਂ ਬਾਅਦ ਦੇਖਾਂਗੇ, ਜਾਂਚ ਕਰਾਂਗੇ ਇਹਦੀ ਤੇ ਕੈਮਰੇ ਅਸੀਂ ਚੈੱਕ ਕਰਾਂਗੇ। ਐਂ ਆਪਾਂ ਇਹਨਾਂ ਨੂੰ ਅਰੈਸਟ ਨਹੀਂ ਕਰ ਸਕਦੇ।
ਲਿਖਾ ਦਿਆਂਗੇ, ਕੋਈ ਗੱਲ ਨਹੀਂ, ਉਹ ਵੀ ਲਿਖਾ ਦਿਆਂਗੇ। ਤੇ ਭਾਈ ਪਹਿਲਾਂ ਤਾਂ ਸਮਾਨ ਚੱਕ ਵੇ ਇਹਦਾ, ਕੱਢ ਕਮਰੇ 'ਚ ਸਮਾਨ, ਕਮਰਾ ਕਰਾ ਵਿਹਲਾ।
ਮੇਰੀ ਗੱਲ ਸੁਣੋ, ਗਰੀਬ ਹੈਗੇ ਨੇਗੇ, ਆਏ ਤੁਸੀਂ ਸਮਾਨ ਕਿਉਂ ਚੁਕਾਉਂਦੇ ਹੋ?
ਆਂਟੀ ਕਿੱਥੇ ਜਾਊਂ,
ਕੁੜੀ ਨੂੰ ਲੈ ਕੇ ਇਹ ਕਿੱਥੇ ਜਾਊਗੀ?
ਕਿੱਥੇ ਜਾਊਂਗੀ ਮੈਂ ਜੀ?
ਆ ਦੋ ਘਰ ਛੱਡ ਕੇ ਨਾ ਅਹ ਧਰਮਸ਼ਾਲਾ ਪਈ, ਉੱਥੇ ਬਹਿ ਜੂਗੀ। ਤੇ ਜਾਂ ਤੂੰ ਆਪਦੇ ਘਰੇ ਲੈ ਜਾ, ਜਦੋਂ ਤੈਨੂੰ ਇੰਨਾ ਤਰਸ ਆਉਂਦਾ ਨਾ, ਆਪਦੇ ਘਰੇ ਲੈ ਜਾ ਬਿੱਲੇ।
ਚੱਲ ਭਾਈ ਐਡੀ ਵੀ ਕੋਈ ਗੱਲ ਨਹੀਂ ਹੈਗੀ, ਜਦੋਂ ਤੁਹਾਨੂੰ ਕਹੀ ਜਾਂਦੇ ਆਗੇ। ਕੋਈ ਗੱਲ ਨਹੀਂ ਭਾਈ, ਆਪਦਾ ਸਮਾਨ ਚੱਕ, ਸਾਡੇ ਜਿਹੜਾ ਕੰਮ ਆਪਣੇ ਮੂਹਰਲਾ ਕਮਰਾ ਨਾ, ਉਹ ਇਹਨਾਂ ਨੂੰ ਦੇ ਦੇ ਬਸ।
ਬਾਈ ਤੇਰੇ ਸਾਹਮਣੇ ਅਸੀਂ ਯਕੀਨ ਕਿਵੇਂ ਕਰ ਲਈਏ, ਸਾਨੂੰ ਦੱਸ ਤਾਂ ਦੇ।
ਉਹ ਯਕੀਨ ਭਾਈ ਫਿਰ
ਫਿਰ ਆਏ ਇਲਜ਼ਾਮ ਵੀ ਨਹੀਂ ਕਿਸੇ ਤੇ ਲਾ ਸਕਦੇ ਤੁਸੀਂ।
ਇਲਜ਼ਾਮ ਨਹੀਂ ਲਾ ਸਕਦੇ, ਹੁਣ ਤੁਹਾਡੇ ਸਾਹਮਣੇ ਆ, ਜਦੋਂ ਸੱਦ ਕੇ ਇਹ ਲਈਏ ਸਾਰਾ ਕੁਛ ਇਹ ਨਹੀਂ ਕਰਿਆ ਬਾਈ।
ਮੈਨੂੰ ਮੈਨੂੰ ਪੂਰੇ ਗੁਰੂ ਘਰ ਚੜਾ ਲਓ ਜੀ, ਸੱਚੀ ਮੈਂ ਝੂਠ ਨਹੀਂ ਬੋਲਦੀ, ਮੈਂ ਮੈਂ
ਲੈ
ਮੇਰੀ ਗੱਲ ਸੁਣ ਵੀਰ, ਵੱਡੇ ਭਾਈ ਗੱਲ ਸੁਣ, ਠੀਕ ਆ ਨਾ?
ਪਸ਼ੂ ਨਹੀਂ ਚੋਰੀ ਕੀਤੀ।
ਮੈਂ ਤੁਹਾਡੇ ਨਾਲ ਸਾਰਿਆਂ ਦੇ ਨਾਲ ਆ, ਆਪਾਂ ਕੋਈ ਗੱਲ ਨਹੀਂ, ਤੁਸੀਂ ਦਰਖਾਸਤ ਲਿਖਾਓ, ਕੈਮਰੇ ਕੁਮਰੇ ਚੈੱਕ ਕਰਦੇ ਆ, ਜਿਵੇਂ ਵੀ ਕਾਰਵਾਈ ਹੋਈ ਆਪਾਂ ਕਰ ਦਿਆਂਗੇ। ਐਂ ਆਪਾਂ ਕਿਉਂ ਗਰੀਬਾਂ ਨੂੰ ਕਹਿਣਾ?
ਬਾਈ ਤੂੰ ਸਾਡੇ ਪਿੰਡ ਦਾ ਜਮਾਈ ਭਾਈ ਹੋ ਕੇ ਯਾਰ ਹੱਕ ਉਹਨਾਂ ਨਾਲ ਲਈ ਜਾਂਦਾ।
ਮੈਂ ਹੱਕ ਨਹੀਂ ਉਹਨਾਂ ਦਾ ਲੈਂਦਾ, ਮੈਂ ਨਹੀਂ ਲੈਂਦਾ ਹੱਕ, ਪਰ ਸਾਨੂੰ ਵੀ ਇੰਨੀ ਕੁ ਨੌਲੇਜ ਅਸੀਂ ਰੱਖਦੇ ਹਾਂ ਵੀ ਕੌਣ ਸੱਚਾ ਤੇ ਕੌਣ ਝੂਠਾ ਗਾ, ਉਹਨਾਂ ਦੇ ਮੂੰਹ ਤੋਂ ਹੀ ਦਿਸੀ ਜਾਂਦਾ।
ਚੱਲ ਬਾਈ ਅਸੀਂ ਤਾਂ ਨਹੀਂ ਇੱਥੇ ਬਹਿਣ ਦਿੰਦੇ ਯਾਰ, ਅਸੀਂ ਤਾਂ ਸਮਾਨ ਚੱਕਾਂਗੇ।
ਚੱਲ ਮੇਰੀ ਗੱਲ ਸੁਣੋ, ਕੇਰਾਂ ਧਰਾ ਦੋ, ਅਸੀਂ ਕੋਈ ਸਾਧਨ ਭੇਜ ਦਾਂਗੇ ਤੇ ਫਿਰ ਅਸੀਂ ਲੈ ਜਾਂਗੇ, ਆਪਦੇ ਘਰੇ ਲੈ ਜਾਂਗੇ ਕੋਈ ਨਾ ਸਮਾਨ।
ਚੱਲ ਲੈ ਜਾਓ, ਮੈਂ ਕੱਢਦੀ ਆ ਸਮਾਨ ਕਮਰੇ 'ਚੋਂ, ਭੇਜ ਦਿਓ ਸਾਧਨ।
ਲੈ ਜਾਓ ਬਾਈ ਲੈ ਜਾਓ। ਹਾਂ ਹਾਂ ਸਮਾਨ ਕੱਢ ਦੇ ਮਾਂ, ਚੱਲ ਲੈ ਜਾਣਗੇ ਆਪੇ।
ਚੱਲ ਭਾਈ ਤੁਸੀਂ ਨਾ ਇੱਕ ਗੱਲ ਸੁਣਿਓ, ਕੋਈ ਗੱਲ ਨਹੀਂ, ਸਮਾਨ ਤਾਂ ਕੱਢ ਦਿਓ। ਤੁਸੀਂ ਨਾ ਇੱਕ ਗੱਲ ਸੁਣਿਓ, ਤੁਸੀਂ ਨਾ ਸਾਡੇ ਮਗਰ ਮਗਰ ਆ ਜਾਓ, ਅਸੀਂ ਚੱਲਦੇ ਹਾਂ। ਜੇ ਤੁਹਾਨੂੰ ਕਮਰਾ ਪਸੰਦ ਹੋਇਆ ਤੁਸੀਂ ਉੱਥੇ ਰਹਿ ਪਿਓ।
ਭਾਈ ਪਸੰਦ ਨੂੰ ਦੱਸ ਕੀ, ਅਸੀਂ ਤਾਂ ਮਾਵਾਂ ਧੀਆਂ ਨੇ ਜ਼ਿੰਦਗੀ ਕੱਢਣੀ ਆ, ਜਿੱਥੇ ਮਰਜ਼ੀ ਕੱਟ ਲਾਂਗੇ ਸਾਨੂੰ।
ਨਾਲੇ ਆ ਪਤਾ ਹੀ ਲੱਗ ਗਿਆ, ਕੰਮੋਂ ਕਹਿੰਦੀ ਆਪਣੇ ਘਰੇ ਹੀ ਕੰਮ ਕਰਦੀਆਂ, ਉੱਥੇ ਤੁਸੀਂ ਕੰਮਕਾਰ ਕਰ ਲਿਆ ਕਰੋ, ਠੀਕ ਹੈ ਨਾ? ਕੋਈ ਗੱਲ ਨਹੀਂ, ਜਿਹੋ ਜਿਹਾ ਹੋਊਗਾ ਕਰ ਲਿਓ।
ਇੱਕ ਗੱਲ ਹੈਗੀ ਆ, ਭਲਾਈ ਦਾ ਜ਼ਮਾਨਾ ਨਹੀਂ ਹੈਗਾ। ਕਿੱਥੇ ਦਾ ਤੁਹਾਨੂੰ ਵਿਚਾਰੀ ਦੱਸਣ ਗਈ, ਤੁਸੀਂ ਸਿਲੇ 'ਚ ਇਹਨੂੰ ਆਹ ਕੁਛ ਦੇਈ ਜਾਂਦੇ ਹੋ।
ਮੈਂ ਤਾਂ ਆਪ ਕਹਿੰਦੀ ਭਲਾਈ ਦਾ ਜ਼ਮਾਨਾ ਨਹੀਂ। ਮੈਂ ਤਾਂ ਇਹਨੂੰ ਆਈ ਨੂੰ ਇੱਥੇ ਗੋਡੇ ਲਾਈ ਵੀ ਚੱਲ ਬਹਿ ਜਾ, ਆਟਾ ਨਾ ਇਹਦੇ ਘਰੇ ਮੈਂ ਤਾਂ ਲਾ ਕਣਕਾਂ ਤੋਂ ਦਿੱਤੇ, ਤੇ ਮੈਨੂੰ ਆਏ ਨਹੀਂ ਸੀ ਪਤਾ ਵੀ ਇਹ ਸਾਰਾ ਕੁਛ ਹੀ ਹੂੰਝ ਕੇ ਲੈ ਜੂ ਸਾਡਾ।
ਮੈਂ ਨਹੀਂ ਕੁਛ ਕੀਤਾ ਜੀ ਸੱਚੀ ਆਂਟੀ।
ਉਹ ਭਾਈ ਤੁਸੀਂ ਹੱਦ ਟੱਪੀ ਜਾਂਦੇ ਆ, ਫੇਰ ਤੁਸੀਂ ਮੈਨੂੰ ਕਹੋਗੇ ਮੈਂ ਕਹੀ ਜਾਂਦਾ ਆਪਾਂ ਕਿਸੇ ਨੂੰ ਚੋਰ ਨਹੀਂ ਕਹਿ ਸਕਦੇ।
ਬਾਈ, ਹੱਦ ਕਿਉਂ ਨਾ ਟੱਪੀਏ, ਸਾਡੇ ਪੰਜ ਲੱਖ ਦੇ ਪਸ਼ੂ ਸੀਗਾ।
ਹੋਰ ਭਾਈ
ਉਹ ਪੰਜ ਲੱਖ ਦੇ ਪਸ਼ੂ ਸੀਗੇ, ਫਿਰ ਤੁਸੀਂ ਕਾਰਵਾਈ ਤਾਂ ਕਰੋ ਉੱਥੇ ਜਾ ਕੇ
ਹਾਂ
ਲੈ
ਕੋਈ। ਐ ਹੁਣ ਮੈਂ ਕਿਵੇਂ ਉਹ ਕਰ ਦਿਆਂ?
ਚੱਲ ਦਰਖਾਸਤ ਕਰਨ ਲਿਖੀਏ ਬਾਈ।
ਜਾਵੇ ਤੂੰ ਦਰਖਾਸਤ ਲਿਖਾਇਆ ਤੇ ਮੈਂ ਸਮਾਨ ਕੱਢਦੀ
ਹਾਂ
ਮੈਂ ਫੋਨ ਕਰ ਦਿੰਦਾ ਮੁੰਸੀ ਨੂੰ, ਦਰਖਾਸਤ ਲਿਖਾਇਆ ਉਹ ਤੁਸੀਂ
ਜਾਂ ਲਿਖਾਇਆ ਮੈਂ ਸਮਾਨ
ਹਾਂ
ਦੋਨੇ ਹੀ ਵਗ ਜਾਓ ਮਾਤਾ।
ਕੱਢ ਨਾ। ਮੈਂ ਤਾਂ ਕੋਈ ਜਾਂਦੀ ਨੀ ਥਾਣੇ ਠੂਣੇ ਚ, ਮੈਂ ਕਿਉਂ
ਲੈ
ਸਾਡੇ
ਜਾਵਾਂ ਥਾਣੇ ਚ?
ਮਾਤਾ ਜੀ, ਮੇਰੀ ਗੱਲ ਸੁਣੋ,
ਮਾਤਾ ਨਹੀਂ ਆਂਦੀ ਭਰਾਵਾ, ਆ ਮੈਂ ਆਪ ਲਿਖਾ ਕੇ ਆਉਂਗਾ ਦਰਖਾਸਤ, ਸਾਡੇ ਨਹੀਂ ਬੁੜੀਆਂ
ਹਾਂ, ਹੈਗਾ ਮੇਰਾ ਪੁੱਤ ਜਾਣ ਵਾਲਾ,
ਤੁਸੀਂ ਤੁਸੀਂ ਕੈਮਰੇ ਚੈੱਕ ਕਰਾ ਦਿਓ ਬਈ ਇਹਨਾਂ ਨੂੰ।
ਜਾਂਦੀਆਂ ਥਾਣਿਆਂ 'ਚ। ਹਾਂ
ਕੈਮਰੇ ਦਾ ਚੈੱਕ ਕਰਾ ਦਿੰਦੇ ਆ ਪਤਾ।
ਜਾ ਕਰਾ ਦਿਓ।
ਫਿਰ ਮੈਂ ਉਹੀ ਤਾਂ ਤੁਹਾਨੂੰ ਗੱਲ ਕਹੀ ਜਾਂਦਾ, ਤੁਸੀਂ ਤਾਂ ਥਾਣੇ ਜਾਂਦੇ ਨਹੀਂ, ਥਾਣੇ ਵੀ ਤਾਂ ਬੰਦੇ ਹੀ ਹੁੰਦੇ ਆ। ਤੁਸੀਂ ਮੂੰਹ ਤੇ ਹੀ ਬੇਇੱਜ਼ਤੀ ਕਰੀ ਜਾਂਦੇ ਆ ਉਹਨਾਂ ਨੂੰ, ਵਿਚਾਰੀਆਂ ਨੂੰ ਇਲ- ਇਲਜ਼ਾਮ ਲਾਈ ਜਾਂਦੇ ਉਹਨਾਂ ਤੇ।
ਬਾਈ, ਮੈਂ ਜਾਣਾ ਤੁਹਾਡੇ ਨਾਲ ਥਾਣੇ, ਬੁੜੀਆਂ ਨਹੀਂ ਸਾਡੀਆਂ ਜਾਂਦੀਆਂ।
ਮੈਂ ਨਹੀਂ ਬਈ ਜਾਂਦਾ, ਮੈਂ ਤਾਂ ਡਿਊਟੀ ਤੋਂ ਚਾਰ ਦਿਨਾਂ ਬਾਅਦ ਆਇਆ।
ਇਹ ਤਾਂ ਪੰਜ ਲੱਖ ਪੰਜ ਲੱਖ ਕਰੀ ਜਾਂਦੇ ਆ। ਜੇ ਬੰਦਾ ਮਰ ਜੇ ਮੋੜ ਲਿਆਵਾਂਗੇ ਆਪਾਂ? ਚੋਰ ਕੋਈ ਹੋਈ ਆ ਕੋਈ ਨਾ, ਹੱਥਾਂ ਦੀ ਮੈਲਾ ਬਣ ਜਾਣਗੇ ਪਸ਼ੂ।
ਅੱਛਾ, ਸਿਉਣੇ ਦੇ ਸਿੰਗ ਬਣੇ ਪਏ ਆ ਪਸ਼ੂ, ਤੈਨੂੰ ਕੀ ਪਤਾ ਵੀ ਪਸ਼ੂ ਕਿਵੇਂ ਹੁੰਦੇ ਹੈਗੇ?
ਹੂੰ
ਦੇਖ ਲਓ।
ਪਰ ਪਸ਼ੂ ਅਸੀਂ ਨਹੀਂ ਚੋਰੀ ਕੀਤੀ, ਸਾਨੂੰ ਨਹੀਂ ਪਤਾ ਪਸ਼ੂ ਕੌਣ ਚੋਰੀ ਕਰਕੇ
ਹਾਂ
ਚਲੋ ਤੁਸੀਂ ਚੁੱਪ ਕਰ ਜਾਓ, ਸ- ਪਤਾ ਲੱਗ ਜੂਗਾ।
ਲੈ ਗਿਆ।
ਤੁਸੀਂ ਸੀਸੀਟੀਵੀ ਕੈਮਰੇ ਚੈੱਕ ਕਰਾ ਲਓ ਜੀ ਜਾ ਕੇ।
ਚੱਲ ਆ ਜਾ ਕਾਕਾ ਕਰੋ।
ਚੱਲ ਬਾਈ ਆ ਜਾ।
ਚੱਲ ਆ ਜਾ, ਉਹਦਾ ਬੰਨ ਲੈ ਸਮਾਨ, ਤਿੱਤਰ ਹੋ ਜਾ ਇੱਥੋਂ, ਹੁਣ ਨਾ ਖੜੀ ਮੈਨੂੰ ਨਾ ਦਿਸੀ ਇੱਥੇ ਤੂੰ ਮੇਰੇ ਘਰੇ।
ਆਂਟੀ, ਅਸੀਂ ਜਾਵਾਂਗੇ ਕਿੱਥੇ? ਨਾਲੇ ਸਾਡਾ ਸਾਰਾ ਸਮਾਨ ਪਿਆ ਇੱਥੇ।
ਕੋਈ ਨਾ, ਤੁਸੀਂ ਉੱਥੇ ਬੈਠ ਕੇ ਧਰ ਲਓ, ਐਵੇਂ ਨਾ ਇਹਦੇ ਮੂੰਹ ਲੱਗੋ।
ਹਾਂ ਤੂੰ ਲਾ ਲਾ ਮੂੰਹ, ਮੈਂ ਤਾਂ ਜਾਨੀ ਆ, ਲੈ ਜਾ ਚੱਕ ਕੇ ਸਿਰ ਤੇ।
ਸੱਚੀ ਭੈਣੇ, ਅਸੀਂ ਚੋਰੀ ਨਹੀਂ ਕੀਤੀ, ਸਾਨੂੰ ਨਹੀਂ ਪਤਾ ਕੌਣ ਚੋਰੀ ਕਰਕੇ ਲੈ ਗਿਆ ਪਸ਼ੂ।
ਮੈਨੂੰ ਪਤਾ, ਵੈਸੇ ਮੈਂ ਤੇਰੀ ਹਾਮੀ ਇੰਨੀ ਕੁ ਭਰ ਸਕਦੀ ਆ ਵੀ ਤੁਸੀਂ ਚੋਰੀ ਨਹੀਂ ਕੀਤੀ ਹੈਗੀ ਗੀ। ਚੱਲ ਕੋਈ ਨਾ, ਰੋਣਾ, ਆ ਜਾਓ ਤੁਸੀਂ, ਆਪਾਂ ਘਰੇ ਚੱਲਦੇ ਆਂਗੇ।
ਠੀਕ ਹੈ ਭੈਣੇ।
ਕੇਰਾ ਤੁਸੀਂ ਸਮਾਨ, ਮੇਰੀ ਗੱਲ ਸੁਣੋ, ਆਪਦੀ ਨਿਗਰਾਨੀ ਚ ਕੇਰਾ ਅੰਦਰ ਧਰਾ ਦਿਓ ਉਧਰ ਥਾਈ ਚ, ਤੇ ਮਗਰੋਂ ਆਪਾਂ ਕਾਸੇ ਤੇ ਲੈ ਜਾਂਗੇ।
ਠੀਕ ਆਇਆ ਆਇਆ ਪੁੱਤ, ਚਲ ਰੋਣਾ ਕੋਈ ਨਾ।
ਟੈਨਸ਼ਨ ਨਾ ਲੈ, ਆ ਜਾ।
ਕੱਪੜਾ ਵਧੀਆ ਹੈ, ਹੁਣ ਵਧੀਆ ਮਾਲ ਆਇਆਗਾ, ਭੇਜ ਦਿੰਨੇ ਆ। ਮੈਂ ਨਹੀਂ ਨਹੀਂ, ਉਹ ਪਤਾ ਕੀ ਗੱਲ ਆ, ਮੈਂ ਤੁਹਾਨੂੰ ਗੱਲ ਦੱਸਦਾ, ਉਹ ਆਏ ਹੈਗਾ ਵੀ ਲੈ ਲੈਣ ਦੇ ਕੱਪੜੇ ਜਦੋਂ ਅ- ਹਾਂਜੀ ਹਾਂਜੀ, ਨਹੀਂ ਨਹੀਂ, ਉਹ ਪਤਾ ਕੀ ਗੱਲ ਹੈ, ਲੈ ਲੈਣ ਦੇ ਕੱਪੜਿਆਂ ਦੇ ਉੱਤੇ ਕੱਟ ਵਰਕ ਕਰਾ ਲੈਂਦੇ ਹੁੰਦੀਆਂ।
ਬਾਪੂ ਬਚ ਗਿਆ
ਵਧੀਆ ਮਾਲ ਆ ਜੀ, ਵਧੀਆ। ਹਾਂ ਠੀਕ ਹੈ, ਭੇਜ ਦਿੰਦੇ ਆ ਉਹ ਵੀ, ਕੋਈ ਗੱਲ ਨਹੀਂ। ਮੈਂ ਤੁਹਾਨੂੰ, ਮੇਰੀ ਗੱਲ ਸੁਣੋ, ਅਹ ਮੁੰਡਾ ਤੁਹਾਨੂੰ ਫੋਨ ਕਰ ਦਿੰਦਾ, ਜਿੰਨਾ ਜਿਹੜਾ ਜਿਹੜਾ ਤੁਹਾਨੂੰ ਮਾਲ ਚਾਹੀਦਾ ਉਹ ਮੁੰਡਾ ਫੋਨ ਕਰਦਾ ਗਾ, ਫੋਨ ਕਰਕੇ ਤੁਹਾਨੂੰ ਆਪੇ ਪੁੱਛ ਲੈਂਦਾ ਤੇ ਸ਼ਾਮ ਨੂੰ ਤੁਹਾਨੂੰ ਆਰਡਰ ਮਿਲ ਜੂਗਾ। ਕੋਈ ਨਹੀਂ ਕੋਈ ਨਹੀਂ, ਬਿੱਲ ਤੁਸੀਂ ਕਰ ਦਿਓ। ਓਕੇ ਜੀ, ਠੀਕ ਹੈ।
ਬਾਪੂ,
ਕੀ ਹੋਇਆ?
ਗੱਲ ਸੁਣ ਲਓ।
ਬਚ ਗਿਆ, ਬਚ ਗਿਆ, ਸਾਢੇ ਸੱਤ ਲੱਖ ਰੁਪਏ ਬਚ ਗਿਆ।
ਕੀ ਬਸ ਹੈ ਕੀ ਮਤਲਬ?
ਫੋਨ ਆ ਗਿਆ ਉਹਦਾ ਮੈਨੂੰ।
ਹਾਂ, ਕੀ ਕਹਿੰਦੀ?
ਹਾਂ, ਕਹਿੰਦੀ ਕਹਿੰਦੀ ਮੇਰੀ ਸਿਹਤ ਖਰਾਬ ਹੋ ਗਈ ਸੀ, ਡਾਕਟਰ ਨੇ ਮੈਨੂੰ ਰੈਸਟ ਕਰਨ ਨੂੰ ਕਿਹਾ ਸੀਗਾ।
ਹਾਂ,
ਕਹਿੰਦੀ ਜਦੋਂ ਮੇਰੀ ਸਿਹਤ ਡਾਊਨ ਹੋ ਗਈ, ਮੈਂ ਫੋਨ ਚੱਕਣ ਲੱਗੀ, ਤੇਰਾ ਫੋਨ ਡਿੱਗ ਗਿਆ ਤੇ ਟੁੱਟ ਗਿਆ, ਬੰਦ ਹੋ ਗਿਆ ਹੈ। ਕਹਿੰਦੀ ਆ ਜਾਓ, ਮੈਨੂੰ ਅੱਜ ਆ ਕੇ ਤੁਸੀਂ ਲੈ ਜਾਓ।
ਤੇ ਫਿਰ ਮੈਂ ਤੈਨੂੰ ਕੀ ਕਹੀ ਜਾਂਦਾ ਸੀ? ਤੁਸੀਂ ਮਾਂ ਪੁੱਤ ਇੱਕੋ ਲਈ ਤੇ ਚੱਲਦੇ ਹੋ। ਤੁਹਾਨੂੰ ਮੈਂ ਦੱਸਾਂ ਗੱਲ, ਮੈਂ ਤੈਨੂੰ ਕਿਹਾ ਸੀ ਨਾ ਵੀ ਇਹ ਫੋਨ ਡਿੱਗ ਸਕਦਾ, ਹੋ ਸਕਦਾ ਫੋਨ ਦੀ ਬੈਟਰੀ ਖਤਮ ਹੋ ਗਈ ਹੋਵੇ, ਕੋਈ ਪ੍ਰੋਬਲਮ ਹੋ ਗਈ ਹੋਵੇ।
ਹੁਣ
ਫਿਰ ਨੰਬਰ ਤਾਂ ਉਹਦੇ ਕੋਲ ਹੈਗਾ ਸੀ, ਕਿਸੇ ਹੋਰ ਤੋਂ ਲਾ ਕੇ ਵੀ ਕਹਿ ਸਕਦੇ
ਉਹ
ਜਦੋਂ
ਸੀ ਮੇਰਾ ਫੋਨ ਖਰਾਬ ਹੋ।
ਸਿਹਤ ਸਿਹਤ ਵੀ ਜ਼ਿਆਦਾ ਡਾਊਨ ਸੀ ਕਹਿੰਦੀ ਮੇਰੀ।
ਫੋਨ ਹੀ ਬੰਦ ਹੋ ਗਿਆ ਉਹਦਾ। ਹਾਂ
ਮੈਂ ਕਿਹਾ ਹੁਣ ਚੰਗੇ ਡਾਕਟਰ ਤੋਂ ਦਵਾਈ ਲੈ ਲਈ? ਕਹਿੰਦੀ ਠੀਕ ਆ।
ਹਾਂ,
ਮੈਂ ਕਿਹਾ ਆਪਾਂ ਆਪਣੇ ਜਵਾਕ ਦੀ ਗੱਲ।
ਆਪਾਂ ਦਿਖਾ ਦਾਂਗੇ ਯਾਰ ਇਹਨੂੰ ਇੱਥੇ ਬਠਿੰਡੇ ਡਾਕਟਰ ਗਿੱਲ ਤੇ, ਠੀਕ ਹੈ ਨਾ?
ਹਾਂ ਹਾਂ, ਮੈਂ ਤੁਹਾਨੂੰ ਆਹੀ ਕਹਿੰਦਾ ਸੀਗਾ ਵੀ ਹੁਣ ਆਪਾਂ ਕਿਵੇਂ ਕਰੀਏ, ਲੈ ਕੇ ਆਵਾਂ?
ਤੇ
ਫਿਰ ਮੈਂ ਉਹਨੂੰ ਉਹਦਾ ਫੋਨ ਆਇਆ ਸੀਗਾ।
ਦੱਸੋ।
ਐਂ ਕਰ, ਤੂੰ ਅਹ, ਲੈ ਆ ਮੇਰੇ ਵਾਲੀ ਗੱਡੀ ਲੈ ਜਾ।
ਗੱਡੀ ਤਾਂ ਮੈਂ ਲੈ ਜਾਣਾ ਉਹਨੂੰ, ਤੁਸੀਂ ਇੱਕ ਵਾਰੀ ਫੋਨ ਕਰ ਦਿਓ ਭਾਈ ਨੂੰ ਜਿਹਨੂੰ ਤੁਸੀਂ ਕਿਹਾ ਸੀਗਾ।
ਰਾਜੂ ਨੂੰ।
ਹਾਂ, ਉਹਨੂੰ ਕਹਿ ਦਿਓ ਕਿ ਭਾਈ ਫੋਨ ਆ ਗਿਆ ਤੇ ਲਾਂਭਾ ਨਾ ਦੇਂ ਕੇ ਬਸ ਅਸੀਂ ਜਾਣੇ ਆ ਲੈਣ ਵਾਸਤੇ।
ਹਾਂ,
ਫਿਰ ਮੈਂ ਕਿਹੜਾ ਇੱਥੇ ਹੀ ਲਿਆਵਾਂ ਘਰੇ?
ਕੇਰਾਂ ਘਰੇ ਲਿਆ, ਫਿਰ ਮੁੜ ਕੇ ਮੈਂ ਤੁਹਾਨੂੰ ਕਰ ਦਿੰਦਾ। ਅੱਜ ਕੱਲ ਦੇ ਵਿੱਚ ਨਾ ਮਕਾਨ ਦਾ ਹੱਲ ਕਰ ਦਿੰਦਾ, ਗਹਿਣੇ ਦੇ ਲੈ ਕੇ ਦੇ ਦਿੰਦਾ ਕੋਈ ਨਾ ਕੋਈ ਸ਼ਹਿਰ।
ਠੀਕ ਆ। ਫਿਰ ਮੇਰੀ ਸੁੱਖ ਨਾਲ ਗੱਲ ਹੋਈ ਸੀ, ਉਹ ਕਹਿੰਦੀ ਸੀ, ਕਹਿੰਦੀ ਮੈਂ ਇੱਕ ਦੋ ਦਿਨਾਂ ਤੱਕ ਆਉਂਗੀ, ਤੇ ਫਿਰ ਉਹਨੇ ਦਿਨ ਇੱਥੇ ਰੱਖ ਲੈਣਾ ਇਹਨੂੰ।
ਇੱਕ ਦੋ ਦਿਨਾਂ ਤੱਕ ਆਊਗੀ, ਉਹਨੂੰ ਕਹਿ ਦੇਣਾ ਦੋ ਦਿਨ ਹੋਰ ਲਾ ਲਵੇ, ਹੁਣ ਇੰਨੀ ਛੇਤੀ ਇੱਕੋ ਦਾ ਮਕਾਨ। ਚੱਲ ਕੋਈ ਤੂੰ ਆ ਕਰ, ਤੂੰ ਲੈ ਕੇ ਆ ਕਰ, ਤੂੰ ਉਹਨੂੰ ਲੈ ਕੇ ਆ, ਮੈਂ ਮੈਂ ਕਰਦਾ ਗੱਲ।
ਚੱਲ ਦੇਖਦਾ ਫਿਰ। ਮਾਂ ਤੂੰ ਐਂ ਕਰੀ, ਹਾਂ ਤੁਸੀਂ ਗੱਲ ਕਰ ਲਿਓ ਫੋਨ ਤੇ।
ਹਾਂ, ਇੱਕ ਮਿੰਟ, ਮੈਂ ਰਾਜੂ ਨਾਲ, ਤੂੰ
ਠੀਕ।
ਹਾਂ, ਜਾ।
ਜਾ ਜਾ ਜਾ।
ਹਾਂ ਚੱਲ ਮੈਂ ਆਉਣਾ ਫਿਰ ਛੇਤੀ, ਮੈਂ ਲੈ ਕੇ ਆਉਣਾ ਉਹਨੂੰ।
ਚੰਗਾ, ਗੌਰ ਨਾਲ।
ਠੀਕ ਆ, ਡੱਬਾ ਵੀ ਲੈ ਕੇ ਆਉਂਗਾ।
ਹਾਂ ਰਾਜੂ, ਹਾਂ ਬਈ, ਹਾਂ ਨਹੀਂ ਆ ਗਿਆ ਸੀ, ਉਹਦਾ ਫੋਨ ਆ ਗਿਆ ਸੀਗਾ ਕੁੜੀ ਦਾ। ਨਹੀਂ ਨਹੀਂ ਨਹੀਂ, ਕੋਈ ਗੱਲ ਨੀ, ਕੋ- ਕੋਈ ਗੁੱਸਾ ਨਹੀਂ ਬਈ ਤੇਰੇ ਤੇ ਤਾਂ ਕਾਹਨੂੰ ਗੁੱਸਾ ਹੋਣਾ। ਉਹ ਤਾਂ ਕੇਰਾਂ ਐਂ ਜੇ ਹੋ ਗਿਆ ਸੀ ਯਾਰ, ਫੋਨ ਹੀ ਬੰਦ ਕਰ ਲਿਆ। ਮੈਂ ਕਿਹਾ ਕੀ ਗੱਲਬਾਤ ਬਣ ਗਈ, ਤਾਂ ਤੈਨੂੰ ਫੋਨ ਕਰਤਾ, ਤੂੰ ਕਹਿਤਾ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਠੀਕ ਹੈ ਠੀਕ ਹੈ, ਚੱਲ ਚੰਗਾ।
ਚਲ ਆ ਤਾਂ ਸ਼ੁਕਰ ਹੋਇਆ, ਮੈਨੂੰ ਤਾਂ ਐ ਸੀ ਮਹਾਲਾ ਭੱਜ ਗਈ ਲੈ ਕੇ ਪੈਸੇ।
ਮੈਂ ਸੁੱਖੇ ਨੂੰ ਪੁੱਛ ਲਵਾਂ, ਸੁੱਖੇ ਨੂੰ ਵੀ ਪੁੱਛ ਹੀ ਲਵਾਂ ਜਾ। ਹਾਂ ਸੁੱਖੇ, ਕੀ ਹਾਲ ਆ ਬਈ? ਹਾਂਜੀ, ਉਹ ਕਿੱਕਰ ਸਿੰਘ ਬੋਲਦਾ। ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ? ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀ ਬਾਈ ਵੀ ਆਪਾਂ ਨੂੰ ਇੱਕ ਕੋਠੀ ਚਾਹੀਦੀ ਹੈ, ਵਧੀਆ ਫਰੈਸ਼ ਕੋਠੀ ਹੋਵੇ, ਕੋਈ ਸੌ ਡੇਢ ਸੌ ਗਜ ਦੇ ਵਿੱਚ ਬਣੀ ਹੋਈ। ਨਹੀਂ ਨਹੀਂ, ਗਹਿਣੀ ਮਿਲ ਜੇ, ਖਰੀਦਣੀ ਤਾਂ ਆਪਾਂ ਕਿੱਥੇ ਆ। ਵਧੀਆ ਹੈ? ਕਿਹੜੀ ਕਲੋਨੀ 'ਚ? ਠੀਕ ਹੈ, ਵਧੀਆ ਹੋਵੇ, ਮਤਲਬ ਐ ਪੁਰਾਣੀ ਨਾ ਬਣੀ ਹੋਵੇ, ਵਧੀਆ ਹੈ, ਬੱਚਿਆਂ ਨੇ ਰਹਿਣਾ ਕਿਸੇ ਨੇ। ਕਿੰਨੇ ਕੁ ਚ ਆ? ਕੋਈ ਨਹੀਂ ਕੋਈ ਨਹੀਂ, ਠੀਕ ਹੈ ਠੀਕ ਹੈ। ਪੰਜ ਲੱਖ ਚ? ਤੁਸੀਂ ਐਂ ਕਰੋ, ਕਰ ਲਓ ਗੱਲ ਫਿਰ, ਦੱਸ ਮੈਨੂੰ ਕਰਕੇ ਗੱਲ ਫਿਰ। ਕੋਈ ਨਹੀਂ, ਮੈਂ ਆਥਣੇ ਆਉਣਾ ਤੇਰੇ ਕੋਲੇ, ਆ ਕੇ ਦੇਖ ਕੇ ਪੱਕ ਠੱਕ ਕਰਕੇ ਜਾਣਾ। ਚੰਗਾ ਚੰਗਾ ਚੰਗਾ।
ਚਲੋ, ਹੋ ਗਿਆ ਇੰਤਜ਼ਾਮ ਕੋਠੀ ਦਾ ਵੀ।
ਉਹ ਕਹਿੰਦਾ ਕਹਿੰਦਾ ਇੱਕ ਤਾਂ ਉਧਰ ਬੈਂਕ ਕਲੋਨੀ 'ਚ ਪਈ ਹੈ, ਇੱਕ ਬ- ਬਰਨਾਲਾ ਰੋਡ ਤੇ ਪਈ ਹੈ, ਮਾਡਲ ਟਾਊਨ ਪਈ ਹੈ, ਤਿੰਨ ਕੋਠੀਆਂ ਨੇ।
ਅਲੱਗ-ਅਲੱਗ ਨੇ, ਵਧੀਆ ਨਵੀਆਂ ਬਣੀਆਂ ਹੋਈਆਂ ਗੀਆਂ। ਕੁਛ ਤਾਂ ਇੱਕ ਦੋ ਤਾਂ ਕਹਿੰਦੇ ਵੇਚਣੇ ਚਾਹੁੰਦੇ, ਤੁਸੀਂ ਖਰੀਦ ਲਓ। ਮੈਂ ਕਿਹਾ ਆਪਾਂ ਖਰੀਦ ਕੇ ਕੀ ਲੈਣਾ, ਆਪਾਂ ਤਾਂ ਸਮਾਂ ਦੀ ਉੱਥੇ ਕੇਰਾਂ ਚਲਾਇਆ ਵੀ ਚੱਲ ਰੈਂਟ ਦੇ ਨਾਲੋਂ ਅਗਲਾ ਰੈਂਟ ਤੇ ਮੁੜ ਕੇ ਠਾ ਠੂ ਦਿੰਦਾ ਹੈ।
ਆਪਾਂ ਕੀ ਲੈਣਾ? ਹਾਂ ਹਾਂ।
ਤੇ ਉਹ ਆਪਾਂ ਕੀ ਕਰਨਾ ਹੈਗਾ ਹੁਣ, ਐ ਨਹੀਂ ਨਾ ਪਤਾ ਵੀ ਇਹਦੇ ਕਿਹੋ ਜਿਹਾ ਰਹਿਣ ਸਹਿਣ ਇਹਦਾ, ਉਹ ਜਿਹੇ ਹਿਸਾਬ ਨਾਲ ਤਾਂ ਤਾਂ ਕਹਿੰਦਾ ਵੀ ਡੰਗ ਲੈ ਜੂਗਾ।
ਚਲ ਆਪਣਾ ਕੇਰਾ ਡੰਗ ਲੈ ਗਈ ਬਸ।
ਹੁਣ ਉਹ ਕਹਿੰਦਾ ਕਹਿੰਦਾ ਪੰਜ ਲੱਖ ਚ ਮਿਲਦੀ ਹੈ। ਮੈਂ ਕਿਹਾ ਤੂੰ ਕਰ ਲੈ ਗੱਲ, ਹੱਥ ਨਹੀਂ ਮੈਂ ਜਾ ਆਉਂਗਾ।
ਹਾਂ, ਫਿਰ ਐਂ ਕਰੋ ਤੁਸੀਂ ਆਥਣ ਵੀ, ਮੈਂ ਤਾਂ ਕਹਿੰਦੀ ਹਾਂ ਨਾ ਡਿੱਕੋ, ਛੇਤੀ ਜਾਓ।
ਚੱਲ ਠੀਕ ਹੈ ਫਿਰ ਐਂ ਕਰਦੇ, ਹੁਣ ਮੈਂ ਜਾਨਾ, ਨਾਲੇ ਤਾਂ ਮਾਲ ਉਹ ਕਰਵਾ ਦਿੰਦਾ ਗਾ, ਠੀਕ ਹੈ ਨਾ?
ਹੋਰ ਆਹੋ।
ਹਾਂ ਆ ਫਿਰ ਮੈਂ ਉਹ ਮਾਲ ਕੱਢ ਯਾਰ ਉਹਨਾਂ ਦਾ ਰਹਿ ਕੇ ਵਾਲਿਆਂ ਦਾ। ਆ ਗਿਆ ਸੀ ਫੋਨ ਕਰ ਲੈ ਫਿਰ, ਚੱਕ ਫੜਾ ਕੇ ਆਓ ਛੇਤੀ। ਚੱਲ ਠੀਕ ਹੈ।
ਹਾਏ ਹਾਏ ਹਾਏ,
ਦੇਖ ਲਿਆ, ਲੱਗ ਗਿਆ ਪਤਾ
ਅਕੇ ਲੱਗ ਗਿਆ ਪਤਾ।
ਨਾ? ਤੈਨੂੰ ਪੁੱਛਦਾ ਮੈਂ, ਲੱਗ ਗਿਆ ਪਤਾ ਸਾਡੇ ਕੰਮ ਦਾ? ਕਿੱਧਰ ਕਹਿੰਦੀ ਖਾ ਕੇ ਆਇਆ ਚਾਰ ਦਿਨ ਧੱਕੇ, ਆ ਪਤਾ ਲੱਗ ਗਿਆ ਕੀ ਧੱਕੇ ਖਾਣੇ ਪੈਂਦੇ ਆ? ਹੈਂ,
ਫਿਰ ਕਦੇ ਘੁਮਾ ਫਰਾ ਵੀ ਲਈਦਾ ਹੁੰਦਾ ਆਪਦੀ ਜਨਾਨੀ ਨੂੰ।
ਘੁਮਾ ਫਰਾ ਲਈਦਾ ਹੁੰਦਾ ਆਪਦੀ ਜਨਾਨੀ ਨੂੰ, ਡਿਊਟੀ ਛੱਡ ਦਿੰਨਾ। ਤਾਂ ਹੀ ਤੈਨੂੰ ਨਾਲ ਲੈ ਕੇ ਗਿਆ ਸੀ ਵੀ ਅੱਜ ਤਾਂ ਪਿੰਡ ਦਾ ਮਸਲਾ ਹੀ ਆ। ਦੇਖ ਲੈ ਹੁਣ ਕਿੰਨਾ ਔਖਾ ਗਾ ਕੰਮ, ਭਾਂਤ ਭਾਂਤ ਦੇ ਗ- ਬੰਦੇ ਦੀ ਗੱਲ ਸੁਣਨੀ ਪੈਂਦੀ ਹੈਗੀ।
ਮੈਂ ਦਾ ਮਸਲਾ
ਚੱਲ ਆ ਗਿਆ, ਕਰ ਲੈ ਗੱਲ ਇਹਨਾਂ ਨਾਲ।
ਇਹ ਕਿਉਂ ਮੈਂ ਰੋਂਦੀ ਆਉਂਦੀ ਆ ਹੁਣ।
ਉਹ ਚੱਲ ਕੋਈ ਨਾ ਭਾਈ, ਰੋ ਨਾ ਤੂੰ, ਫੇਰ ਕੀ ਹੋ ਗਿਆ, ਇਹੋ ਜਿਹਾ ਤਾਂ ਕੰਮ ਹੁੰਦੇ ਹੀ ਰਹਿੰਦੇ ਹੈਗੇ।
ਲੈ ਦੇਖ ਲਾ, ਫਸ ਜਾਣੀ ਸੀਗੀ ਨਾ ਅੱਜ, ਮਿੰਟਾਂ 'ਚ ਅਗਲੇ ਚੱਕ ਕੇ ਲੈ ਜਾਂਦੇ ਨਾ, ਫੇਰ ਕੀ ਬਣਦਾ ਤੇਰੀ ਕੁੜੀ ਦਾ?
ਉਹੀ ਤਾਂ ਸੋਚੀ ਜਾਂਦੀ ਹਾਂ, ਨਾਲੇ ਤੁਹਾਡੇ ਤੇ ਇੰਨੇ ਦਿਨ ਹੋ ਗਏ ਕੰਮ ਕਰਦੇ ਨੂੰ, ਕਦੇ ਕੋਈ ਚੀਜ਼ ਇੱਧਰ ਤੋਂ ਇੱਧਰ ਕੀਤੀ ਆ? ਸਾਡੀ ਕੋਈ ਗਲਤੀ ਨਹੀਂ ਸੀ, ਸਾਨੂੰ ਪਤਾ ਹੀ ਨਹੀਂ ਕੌਣ ਖੋਲ ਕੇ ਲੈ ਗਿਆ ਪਸ਼ੂ ਉਹਨਾਂ ਦੇ।
ਫਿਰ ਤੇਰੀ ਹਾਮੀ ਵੀ ਭਰੀ ਆ, ਹਾਮੀ ਭਰੀ ਕਿ ਨਹੀਂ ਭਰੀ? ਪੰਚਾਇਤ ਦੇ ਵਿੱਚ ਕਿਹਾਗਾ ਮੈਂ ਤਾਂ ਵੀ ਭਾਈ ਇਹ ਚੋਰਨੀ ਹੈਗੀ ਗੀ।
ਭੈਣ ਧੰਨਵਾਦ ਤੇਰਾ, ਤੂੰ ਹੀ ਸਾਡੇ ਮਾੜੇ ਟਾਈਮ 'ਚ ਸਾਡੇ ਨਾਲ ਖੜੀ ਆ। ਜੇ ਤੂੰ ਨਾ ਹੁੰਦੀ ਪਤਾ ਨਹੀਂ ਸਾਡਾ ਕੀ ਬਣਦਾ ਅੱਜ।
ਲੈ ਤੂੰ ਤਾਂ ਦੋ ਘੰਟੇ ਪਹਿਲਾਂ ਸੌ ਸੌ ਗੱਲ ਸੁਣਾ ਕੇ ਗਈ ਸੀ ਮੈਨੂੰ।
ਚੱਲ ਕੋਈ ਨਾ ਭਾਈ, ਫੇਰ ਕੀ ਹੋ ਗਿਆ, ਹੁੰਦਾ ਹੀ ਰਹਿੰਦਾ ਗਾ।
ਮੇਰੀ ਗੱਲ ਸੁਣ, ਨਾਲੇ ਆਏ ਨਾ ਕਿਸੇ ਨੂੰ ਸੁਣਾਈ ਦਾ ਨਹੀਂ ਹੁੰਦਾ, ਪਤਾ ਨਹੀਂ ਕਦੋਂ ਕਿਹੜੇ ਵੇਲੇ ਕਿਹਦੇ ਤੱਕ ਕੰਮ ਪੈ ਜੇ।
ਸਹੀ ਗੱਲ ਆ, ਉਹ ਤਾਂ ਨਾ ਮੈਂ ਕਦੇ ਆਪਣੀ ਕੁੜੀ ਤੋਂ ਕੰਮ ਨਹੀਂ ਕਰਾਇਆ ਭੈਣੇ, ਜਦੋਂ ਇਹ ਕੰਮ ਕਰੀ ਜਾਂਦੀ ਸੀ ਨਾ ਮੈਂ ਤਾਂ ਦੇਖਿਆ ਨਹੀਂ ਗਿਆ, ਤਾਂ ਕਰਕੇ ਮੇਰੇ ਤੋਂ ਬੋਲਿਆ ਗਿਆ।
ਮੇਰੀ ਗੱਲ ਸੁਣ, ਦੇਖ ਦੋ ਮਿੰਟਾਂ 'ਚ ਅਗਲਿਆਂ ਨੇ ਬਾਹਰ ਮਾਰਿਆ ਤੇਰਾ ਜੁੱਲੀ ਬਿਸਤਰਾ, ਧਰਮਸ਼ਾਲਾ 'ਚ ਧਰਨਾ ਪੈ ਗਿਆ। ਕਦਰ ਕੀਤੀ ਉਹਨਾਂ ਨੇ ਕੋਈ ਵੀ ਮੱਝਾਂ ਦਾ ਗੋਹਾ ਕੂੜਾ ਸਿੱਟਦੀ ਸੀਗੀ, ਫਿਰ ਕੌਣ ਕੰਮ ਆਇਆ?
ਤੁਸੀਂ ਆਏ ਭੈਣੇ ਕੰਮ।
ਤੇ ਐਂ ਕਹਿਨੀ ਆ ਵੀ ਬਾਹਲਾ ਨਾ ਹੰਕਾਰ ਨਹੀਂ ਕਰੀਦਾ ਹੁੰਦਾਗਾ। ਦੇਖ ਤੂੰ ਤਾਂ ਮਿੰਟਾਂ 'ਚ ਕੰਮ ਛੱਡ ਕੇ ਤੁਰ ਗਈ ਸੀ ਵੀ ਤੈਨੂੰ ਕੰਮ ਕੋਈ ਹੋਰ ਮਿਲ ਜੂ। ਮੈਨੂੰ ਤਾਂ ਕੰਮ ਵਾਲੀ ਦਾ ਉਹਦੀ ਫੋਨ ਆ ਗਿਆ ਸੀਗਾ, ਕਹਿੰਦੀ ਭੈਣੇ ਤੁਹਾਡੇ ਕੰਮ ਵਾਲੀ ਹਟ ਗਈ। ਇਹ ਤਾਂ ਲੈ ਮੈਂ ਇੰਨਾ ਸ਼ੁਕਰ ਮੈਂ ਹਾਂ ਨਹੀਂ ਕੀਤੀ ਹੈਗੀ ਗੀ।
ਨਹੀਂ ਭੈਣੇ, ਹੰਕਾਰ ਵਾਲੀ ਤਾਂ ਕਿਹੜੀ ਗੱਲ ਆ, ਮੈਂ ਕਾਹਦਾ ਹੰਕਾਰ ਕਰਨਾ, ਮੇਰੇ ਕੋਲ ਕੀ ਆ ਹੰਕਾਰ ਕਰਨ ਨੂੰ? ਮੇਰੇ ਕੋਲ ਤਾਂ ਮੇਰੀ ਧੀ ਆ ਬਸ, ਮੈਂ ਤਾਂ ਸਾਰਾ ਕੁਝ ਇਹਦੇ ਕਰਕੇ ਹੀ ਕਰੀ ਜਾਂਦੀ ਆ, ਮੇਰੇ ਤੋਂ ਇਹ ਤਕਲੀਫ ਝੱਲੀ ਨਹੀਂ ਆਂਦੀ।
ਤੂੰ ਤਾਂ ਆਪਦੀ ਕੁੜੀ ਤੇ ਵੀ ਭਰੋਸਾ ਨਹੀਂ ਕੀਤਾ।
ਉਹ ਭਾਈ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਥਾਣੇ 'ਚੋਂ ਪਤਾ ਕੀ ਕਿਹਾ? ਕਹਿੰਦੇ ਦੋ ਮਾਵਾਂ ਧੀਆਂ, ਇਹਨਾਂ ਦਾ ਕੰਮ ਹੀ ਚੋਰੀ ਕਰਨਾ। ਲੇਡੀ ਪੁਲਿਸ ਭੇਜਦੇ ਸੀ ਉਹ, ਚੰਗਾ ਪੈਸਾ ਧੱਕਿਆ ਵਾ ਸੀ ਉਹਨਾਂ ਨੇ ਮੁੰਸੀ ਨੂੰ ਤੇ ਐਸਐਚਓ ਨੂੰ।
ਉਹ ਕਹਿੰਦੇ ਤਧੀਰੀਆਂ ਭਗਾ ਦਿਓ ਇਹਨਾਂ ਦੀਆਂ ਕਹਿੰਦੇ।
ਧੰਨਵਾਦ ਤੁਹਾਡਾ ਬਈ, ਧੰਨਵਾਦ, ਤੁਸੀਂ ਸਾਡੇ ਕੰਮ ਆਏ।
ਚੱਲ ਕੋਈ ਨਾ।
ਹੁਣ ਮੈਨੂੰ ਐਂ ਦੱਸ, ਅਹ ਸਮਾਨ ਵਾਲੇ ਨੂੰ ਕਹਿ ਦਿੰਦੇ।
ਮੇਰੀ ਗੱਲ ਸੁਣੋ, ਕਿਹੜੀ ਧਰਮਸ਼ਾਲਾ 'ਚ ਪਿਆ ਸਮਾਨ ਤੁਹਾਡਾ?
ਅ ਮੈਨੂੰ ਤਾਂ ਵੀਰੇ ਇੰਨਾ ਪਤਾ ਨਹੀਂ, ਮੈਂ ਤਾਂ ਆਪ ਨਵੀਂ।
ਉਹ ਨਾਲ ਹੀ ਹੈ ਜਿਹੜੀ ਇੱਧਰ ਇਹਨਾਂ ਦੇ ਦੋ ਘਰ ਛੱਡ ਕੇ ਜਿੱਥੇ ਬੈਠੇ ਸੀ ਇਹ।
ਅੱਛਾ ਠੀਕ ਆ ਠੀਕ ਆ, ਉਹ ਪਿੱਪਲ ਵਾਲੀ 'ਚ।
ਹਾਂਜੀ।
ਠੀਕ ਆ ਨਾ, ਮੈਂ ਇੱਥੋਂ ਕਿਸੇ ਨੂੰ ਫੋਨ ਕਰਦਾ ਟੈਂਪੂ ਜਿਹੇ ਵਾਲੇ ਨੂੰ, ਜਾ ਕੇ ਲਦਾ ਲਿਓ, ਠੀਕ ਆ ਨਾ? ਆਹ ਗਾ ਕਮਰਾ, ਚੈੱਕ ਕਰ ਲਓ।
ਮੇਰੀ ਗੱਲ ਸੁਣ, ਇਹਦੇ ਨਾਲ ਥੋੜਾ ਜਿਹਾ ਮਤਲਬ ਕਿ ਮੈਂ ਤੈਨੂੰ ਦਿਖਾਈ ਦਿੰਨੀ ਆ, ਤਾਂ ਤੋਂ ਟੈਂਕੀ ਚੋਂਦੀ ਹੈਗੀ, ਉਹ ਬਦਲਾ ਦੇਣੀ ਹੈਗੀ। ਤੈਨੂੰ ਪਤਾ ਅਸੀਂ ਵੀ ਨਵੇਂ ਨਵੇਂ ਰਹਿਣ ਲੱਗੇ ਆਂਗੇ। ਆਹ ਕਮਰੇ 'ਚ ਪਾਣੀ ਕੱਢ ਕੇ ਆਹ ਕਮਰਾ ਸਾਫ਼ ਕਰਾ ਦਾਂਗੇ, ਵਧੀਆ ਪੱਕਾ ਕਮਰਾ ਹੈਗਾ, ਠੀਕ ਹੈ ਨਾ?
ਨਾ ਭੈਣੇ, ਠੀਕ ਹੈ, ਸਾਨੂੰ ਤਾਂ ਜੇ ਤੁਸੀਂ ਨਾ ਹੁੰਦੇ ਸਾਨੂੰ ਤਾਂ ਐਂ ਤਾਂ ਸੜਕਾਂ ਤੇ ਸੌਣਾ ਪੈਂਦਾ। ਚਲ
ਉਹ ਨਹੀਂ ਨਹੀਂ ਭਾਈ, ਐਂ ਤਾਂ ਕੋਈ ਗੱਲ ਨਹੀਂ, ਪਿੰਡ 'ਚ ਵਸਦੇ ਆਂਗੇ, ਐਂ ਨਹੀਂ ਤੁਹਾਨੂੰ ਰੋਲਣ ਦਿੰਦੇ, ਠੀਕ ਆ ਨਾ?
ਚੱਲ ਕੋਈ ਨਾ ਪੁੱਤ, ਰੋਣਾ ਰੋਂਦੇ ਨਹੀਂ ਹੁੰਦੇਗੇ।
ਕੋਈ ਨਾ ਪੁੱਤ, ਹੈ ਜਿੰਨਾਂ ਦਾ ਕੋਈ ਨਹੀਂ ਹੁੰਦਾ ਨਾ, ਉਹਨਾਂ ਦਾ ਰੱਬ ਹੁੰਦਾ। ਤੂੰ ਆਪ ਦੇਖ ਲੈ, ਰੱਬ ਨੇ ਇਹਨਾਂ ਨੂੰ ਭੇਜਿਆ ਆਪਣੇ ਲਈ ਹੈ। ਜੇ ਅੱਜ ਇਹ ਨਾ ਹੁੰਦੇ ਤੇ ਪਤਾ ਨਹੀਂ ਆਪਾਂ ਕਿੱਥੇ ਹੋਣਾ ਸੀਗਾ ਪੁੱਤ।
ਚੱਲ ਕੋਈ ਨਾ, ਹੁਣ ਤੂੰ ਸਾਰੀਆਂ ਗੱਲਾਂ ਛੱਡ ਤੇ ਸਮਾਨ ਲਿਆ ਜਾ ਕੇ, ਠੀਕ ਹੈ ਨਾ? ਦੇਖ ਕੇ ਜੇ ਧਰਾ ਲਈ ਤੇ ਆਹ ਕਮਰਾ ਆ ਕੇ ਸਾਫ਼ ਕਰ ਲਈ।
ਹਾਂ, ਨਾ ਕੋਈ ਗੱਲ ਨਹੀਂ, ਇਹ ਤਾਂ ਮੈਂ ਸਾਰਾ ਸਾਫ਼ ਕਰ ਲੂੰ, ਸਾਨੂੰ ਤਾਂ ਇਹੀ ਬਹੁਤ ਆ।
ਮੇਰੀ ਗੱਲ ਸੁਣਨ ਵਾਲੇ, ਐਵੇਂ ਰੋਣਾ, ਇੱਥੇ ਰਹਿ, ਜਦੋਂ ਤੇਰਾ ਜੀ ਕੀਤਾ ਤੂੰ ਹੋਰ ਕੰਮ ਭਾਲ ਲਈ, ਉਹਨੇ ਦਿਨ ਇੱਥੇ ਕੰਮ ਕਰੀ ਜਾਈਂ।
ਠੀਕ ਹੈ।
ਇੰਨੀ ਵੀ ਮਾੜੀ ਨਹੀਂ ਹੈਗੀ ਮੈਂ ਜਿੰਨੀ ਤੂੰ ਸਮਝ ਲਿਆ ਸੀਗਾ ਮੈਨੂੰ।
ਨਹੀਂ ਨਹੀਂ ਭੈਣੇ, ਮਾੜੀ ਨਹੀਂ ਆਖਿਆ ਤੈਨੂੰ, ਬਸ ਮੈਂ ਕੁੜੀ ਤੋਂ ਨਾ ਕੰਮ ਕਰਾਇਆ ਕਰੋ, ਮੈਂ ਮੈਨੂੰ ਕਹਿ ਦਿਆ ਕਰ ਜਿਹੜਾ ਕੰਮ ਕਹਿਣਾ, ਮੈਂ
ਆਂਟੀ।
ਉਹ ਭਾਈ ਮੈਨੂੰ ਇਹਨੇ ਸਾਰੀ ਗੱਲ ਦੱਸਤੀ ਸੀਗੀ, ਕਹਿੰਦੀ ਮੈਂ ਨਹੀਂ ਕੁੜੀ ਤੋਂ ਕੰਮ ਕਰਾਇਆ, ਸਾਡੇ ਵੀ ਤਾਂ ਜਵਾਕਾਂ ਵਰਗੀ ਆ।
ਆਪੇ ਕਰ।
ਉਹ ਕਹਿੰਦੀ ਆ ਕੇ ਲੱਗ ਗਈ। ਮੈਂ ਜਵਾਕੜੀ ਨੂੰ ਕੀ ਕਹਿੰਦੀ, ਕਹਿੰਦੀ ਮੈਂ ਤਾਂ ਐਂ ਕਿਹਾ ਸੀ ਵੀ ਭਾਈ ਰੋਟੀ ਖਾ ਲਾ, ਉੱਥੇ ਪਰੌਂਠੇ ਬਣੇ ਪਏ ਆ, ਇਹ ਆਪ ਹੀ ਕੰਮ ਕਰਨ ਲੱਗ ਗਈ।
ਨਾਲੇ
ਉਹ ਅੰਕਲ, ਮੈਨੂੰ ਆਏ ਸੀਗਾ ਵੀ ਮੇਰੀ ਮੰਮੀ ਆ ਕੇ ਸਾਰਾ ਕੰਮ ਕਰੂਗੀ, ਵੀ ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਵੀ ਮੈਂ ਚੱਕਦਾ।
ਲੈ ਸੁਣ ਲਿਆ ਨਾ ਭਾਈ ਹੁਣ ਤਾਂ ਆਪਦੀ ਕੁੜੀ ਦੇ ਮੂੰਹੋਂ ਵੀ ਕੁੜੀ ਆਪ ਲੱਗੀ ਸੀਗੀ। ਕੇਰਾਂ ਨਾ ਗੱਲ ਦੀ ਜਾਂਚ ਕਰ ਲਈਦੀ ਹੁੰਦੀ ਆ, ਐਵੇਂ ਨਹੀਂ ਹਰੇਕ ਨਾਲ ਵਿਗਾੜੀ ਦੀ ਹੁੰਦੀ। ਭਾਈ ਕੁੜੀਆਂ ਤਾਂ ਹੁੰਦੀਆਂ ਹੀ ਸਿਆਣੀਆਂ ਆਂ, ਇਹਨਾਂ ਨੂੰ ਤਾਂ ਐ ਹੁੰਦਾ ਬਚਪਨ ਤੋਂ ਵੀ ਮੇਰਾ ਮਾਂ ਪਿਓ ਨਾ ਔਖਾ ਹੋਵੇ, ਤਾਂ ਕਰਕੇ ਇਹਨੂੰ ਐ ਲੱਗਿਆ ਵੀ ਮੇਰੀ ਮਾਂ ਔਖੀ ਹੋਊਗੀ ਕੰਮ ਤੇ ਆ ਕੇ, ਤਾਂ ਕੰਮ ਕਰਨ ਲੱਗ ਗਈ ਵਿਚਾਰੀ।
ਚਲੋ ਉਹ ਤਾਂ ਸਾਰੀਆਂ ਗੱਲਾਂ ਛੱਡੋ, ਉੱਥੇ ਤਾਂ ਅਸੀਂ ਹਾਮੀ ਭਰਤੀ ਹਨਾ ਵੀ ਤੁਸੀਂ ਚੋਰੀ 'ਚ ਨਹੀਂ ਸ਼ਾਮਲ। ਮੈਨੂੰ ਸੱਚ ਸੱਚ ਦੱਸੋ, ਕਿਤੇ ਤੁਸੀਂ ਤਾਂ ਨਹੀਂ ਚੋਰੀ ਕਰਾਈ?
ਹਾਏ ਭੈਣੇ, ਕਿਹੋ ਜਿਹੀ ਗੱਲ ਕਰਦੀ ਆ? ਨਾ, ਅਸੀਂ ਹੱਕ ਦੀ ਖਾਣ ਵਾਲੇ ਆ, ਅਸੀਂ ਐਂ ਹਰਾਮ ਦੀ ਨਹੀਂ ਖਾਂਦੇ।
ਮੈਂ ਆਏ ਨਹੀਂ ਕਿਹਾ, ਮੈਂ ਤਾਂ ਊਂ ਪੁੱਛਦੀ ਹੈਗੀ, ਕਈ ਵਾਰੀ ਪਤਾ ਹੁੰਦਾਗਾ।
ਨਹੀਂ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਭੈਣੇ, ਅਸੀਂ ਸਾਨੂੰ ਤਾਂ ਅਸੀਂ ਤਾਂ ਆਪਦਾ ਕੰਮ ਨਿਬੇੜ ਕੇ ਪੈ ਗਈਆਂ ਸੀਗੀਆਂ, ਤੈਨੂੰ ਪਤਾ ਸਾਰਾ ਦਿਨ ਕੰਮ ਕਰਕੇ ਥੱਕ ਜਾਂਦੇ ਆ, ਪਤਾ ਹੀ ਨਹੀਂ ਲੱਗਿਆ ਵੀ ਕੌਣ ਕਦੋਂ ਆਇਆ ਤੇ ਕਦੋਂ ਪਸ਼ੂ ਖੋਲ ਕੇ ਲੈ ਗਿਆ।
ਉਹ ਕੰਮੋ,
ਵੈਸੇ ਇੱਕ ਗੱਲ ਹੋਰ ਵੀ ਆ, ਅਹ ਨਸ਼ੇੜੀ ਜੇ ਫਿਰਦੇ ਰਹਿੰਦੇ ਆ ਹਨਾ।
ਮੈਂ ਤੈਨੂੰ ਐਂ ਗੱਲ ਕਹਿਣ ਲੱਗਿਆ ਸੀ, ਤੈਨੂੰ ਲੱਗਦਾ ਵੀ ਉਹਨਾਂ ਦੇ ਚੋਰੀ ਕਰਨ ਨੂੰ ਕੋਈ ਉਹ ਕਰਨਾ ਪਊਗਾ, ਬਾਹਲਾ ਜ਼ੋਰ ਲਾਉਣਾ ਪਊਗਾ? ਉਹ ਦੇਖ ਲੈ ਕਿਹੋ ਜਿਹੀਆਂ ਉਹਨਾਂ ਦੇ ਕੰਧਾਂ ਸੀਗੀਆਂ, ਕੀ ਸੀਗਾ, ਲੈ ਗਿਆ ਉਹ ਕੋਈ ਪਸ਼ੂ ਬਾਹਰ ਦੀ ਬਾਹਰ ਹੀ ਖੋਲ ਕੇ।
ਸਹੀ ਆ।
ਉਹਨਾਂ ਦੀ ਤਾਂ ਗੌਰ ਜੀ ਵੀ ਘੱਟ ਹੀ ਆ।
ਇੱਕ ਗੱਲ ਤਾਂ ਹੈਗੀ ਆ, ਜੇ ਤੁਸੀਂ ਨਾ ਜਾਂਦੇ ਹਨਾ, ਜੇ ਤੁਸੀਂ ਨਾ ਹੁੰਦੇ, ਤੁਹਾਨੂੰ ਫੋਨ ਨਾ ਆਉਂਦਾ, ਇਹਨਾਂ ਨੂੰ ਤਾਂ ਚੱਕ ਕੇ ਲੈ ਜਾਂਦੇ।
ਉਹ ਚੱਲ ਕੋਈ ਨਾ, ਫੇਰ ਵੀ ਬਚਤ ਰਹੇਗੀ ਭਾਈ।
ਚੱਲ ਕੋਈ ਨਾ, ਰੋ ਨਾ।
ਤੇ ਆਹ ਕਮਰੇ 'ਚ ਆਪਦਾ ਰਖਵਾ ਲਿਓ ਸਮਾਨ, ਜਾਂ ਕੰਮੋ ਕੇਰਾਂ ਇੱਕ ਵਾਰੀ ਇਹਨਾਂ ਨੂੰ ਚਾਹ ਚੂ ਪਿਆ ਦਿਓ ਜਾਂ ਕਰ ਲਓ।
ਐਂ ਕਰ, ਨਾਲੇ ਤਾਂ ਘੁੱਟ ਚਾਹ ਬਣਾ ਲੈ, ਨਾਲੇ ਤੂੰ ਪੀ ਲਈ, ਨਾਲੇ ਕੁੜੀ ਨੂੰ ਪਿਆ ਦੀ। ਠੀਕ ਆ?
ਠੀਕ ਹੈ ਠੀਕ ਹੈ।
ਚਾਹ ਕਰਕੇ ਪੀ ਲੈ ਘੁੱਟ, ਆ ਜਾ।
ਆ ਜਾ ਪੁੱਤ।
ਗੱਲ ਹੋ ਗਈ ਸੀਗੀ, ਫਿਰ ਹੀ ਦੋ ਦਿਨ ਫੋਨ ਬੰਦ ਕਰੀ ਰੱਖਿਆ ਸੀ।
ਐਕਚੁਅਲੀ ਸਰ ਨਾ ਮੇਰੀ ਸਿਹਤ ਖਰਾਬ ਹੋ ਗਈ ਸੀ ਬਹੁਤ ਜ਼ਿਆਦਾ, ਤੁਹਾਡਾ ਫੋਨ ਚੱਕਿਆ ਨਹੀਂ ਗਿਆ।
ਅੱਛਾ ਅੱਛਾ, ਅਸੀਂ ਆਖਿਆ ਪਤਾ ਨਹੀਂ ਕੀ ਗੱਲਬਾਤ ਹੋ ਗਈ, ਫੋਨ ਵੀ ਨੰਬਰ ਲੱਗ ਨਹੀਂ ਰਿਹਾ, ਮੈਂ ਸੁੱਚਾ ਫੋਨ ਲੱਗ ਗਿਆ, ਤਾਂ ਟੈਨਸ਼ਨ ਪੈ ਗਈ ਸੀ ਇਸ ਗੱਲ ਦੀ।
ਹੂੰ।
ਲੈ
ਨਾ ਨਾ ਸਰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਜਦੋਂ ਆਪਣੀ ਗੱਲ ਹੀ ਕਲੀਅਰ ਹੋ ਗਈ ਸੀ, ਫਿਰ ਫੋਨ ਕਾਹਤੋਂ?
ਹਾਂ ਆ ਪਾਣੀ ਲੈ ਲਓ ਤੁਸੀਂ, ਹਨਾ?
Thank you sir.
ਕਾਗਜ਼ ਬਣਵਾ ਲੈਂਦਾ।
ਹਾਂਜੀ, ਆਹ ਲਓ ਆਪਣਾ ਕੰਟਰੈਕਟ ਤੇ ਆਪਦਾ ਸਾਈਨ ਕਰ ਦਿਓ ਜੀ।
ਉਹ ਠੀਕ ਹੋ ਜੀ ਹੁਣ ਤੁਸੀਂ?
ਹਾਂਜੀ ਹਾਂਜੀ, ਹੁਣ ਤਾਂ ਠੀਕ ਆ।
ਤੁਹਾਨੂੰ ਨਾ ਦਵਾਈ ਦਵਾ ਦਾਂਗੇ, ਇੱਥੇ ਆਪਣੇ ਕੋਲ ਡਾਕਟਰ ਹੈਗਾ, ਵਧੀਆ ਦਵਾਈ ਦਿੰਦਾ ਉਹ। ਤੇ
ਠੀਕ ਠੀਕ ਆ।
ਮੈਂ ਆਦੇ ਵਿੱਚ ਆ ਮਤਲਬ ਤੁਹਾਨੂੰ ਕੋਈ ਮਿਲਣ ਵਾਸਤੇ, ਮੈਨੂੰ ਮਿਲਣ ਵਾਸਤੇ ਆਉਂਦਾ ਹੈ ਵੀ ਇਹ ਤਾਂ ਆਪਾਂ ਗੱਲ ਕਹੀ ਸੀ ਵੀ।
ਹਾਂਜੀ ਹਾਂਜੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ। ਮੇਰੀ ਇੱਕ ਫਰੈਂਡ ਆ, ਉਹ ਮੇਰੇ ਕੋਲੇ ਆਏ ਹੀ ਕਰੂਗੀ। ਤੁਸੀਂ ਆਪਣੇ ਜੋ ਵੀ ਹਨਾ ਗੱਲ ਕਲੀਅਰ ਕਰਨੀ ਆ, ਉਹ ਕਰ ਦਿਓ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਕਹਿੰਦਾ, ਪਹਿਲੀ ਗੱਲ ਤਾਂ ਆਪਾਂ ਇਹ ਗੱਲ ਕੀਤੀ ਸੀਗੀ ਵੀ ਦੇਖੋ ਜੀ ਤੁਹਾਨੂੰ ਕੋਈ ਮਿਲਣ ਨਾ ਆਊ, ਕਿਉਂਕਿ ਤੁਹਾਨੂੰ ਕੋਈ ਜੇ ਤੁਹਾਨੂੰ ਅਗਲਾ ਪਛਾਣਨ ਲੱਗ ਗਿਆ ਫਿਰ ਸਾਡੀ ਤਾਂ ਫਿਰ ਰਹੀ ਨਹੀਂ ਨਾ ਗੱਲ।
ਸਰ ਮੈਂ ਮੰਨਦੀ ਹਾਂ ਉਸ ਟਾਈਮ ਆਪਣੀ ਗੱਲ ਨਹੀਂ ਹੋਈ, ਪਰ ਮੇਰੀ ਫਰੈਂਡ ਹੀ ਆ ਰਹੀ ਹੈ ਨਾ, ਕੋਈ ਹੋਰ ਤਾਂ ਨਹੀਂ ਆ ਰਿਹਾ। ਤੁਸੀਂ ਕਿਉਂ ਇਸ ਗੱਲ ਨੂੰ ਇਸ਼ੂ ਬਣਾਈ ਜਾਂਦੇ ਹੋ?
ਨਹੀਂ, ਇਸ਼ੂ ਵਾਲੀ ਗੱਲ ਨਹੀਂ ਸਾਡੀ ਤਾਂ ਬਹੁਤ।
ਕੀ ਕਰਦੀ ਹੈ ਕੁੜੀ, ਕੀ ਕੰਮ ਕਰਦੀ ਹੈ ਉਹ ਤੇ ਕਿਵੇਂ ਕੁਛ, ਕੌਣ ਹੈ, ਕਿੱਥੋਂ ਆ ਉਹ?
ਦੇਖੋ ਜੀ, ਜੋ ਮੇਰੇ ਕੋਲੇ ਆਊਗੀ ਵਧੀਆ ਕੁੜੀ ਆਊਗੀ, ਜ਼ਿਆਦਾ ਸਵਾਲ ਜਵਾਬ ਕਰਨ ਦੀ ਲੋੜ ਨਹੀਂ ਹੈਗੀ।
ਦੇਖੋ ਮੈਂ ਤੁਹਾਨੂੰ ਗੱਲ ਦੱਸਦਾ, ਚਲੋ ਠੀਕ ਹੈ, ਆਪਾਂ ਕਹਿ ਦਾਂਗੇ ਭਾਈ ਵੀ ਕੁੜੀ ਦੀ ਇਹਦੀ ਭੈਣ ਆਈ ਹੋਈ ਹੈ, ਠੀਕ ਹੈ।
ਹਾਂਜੀ।
ਇਸ ਤੋਂ ਇਲਾਵਾ ਕੋਈ ਤੀਜਾ ਬੰਦਾ ਨਾ ਆਵੇ ਸਾਡੇ ਘਰੇ।
ਨਹੀਂ ਸਰ, ਉਸ ਤੋਂ ਬਾਅਦ ਕੋਈ ਨਹੀਂ ਆਊਗਾ।
ਕਾਹਨੂੰ ਜੀ, ਤੁਸੀਂ ਉਹਨੂੰ ਕੁੜੀ ਨੂੰ ਕਹੋ ਕਿਤੇ ਹੋਰ ਰਹਿ ਜਾਂ ਤੂੰ ਦੱਸ ਦੇ ਵੀ ਮੈਂ ਤਾਂ ਕਿਤੇ ਹੋਰ ਗਈ ਹੋਈ, ਆਪਦਾ ਟਿਕਾਣਾ ਦੱਸ ਹੀ ਨਾ ਭਾਈ।
ਬਾਪੂ ਪਤਾ ਕੀ ਹੈ, ਬਾਅਦ ਚ ਪ੍ਰੂਫ ਬਣ ਜਾਂਦੇ ਨਾ ਗੱਲਾਂ ਦੇ ਵੀ ਸੌ ਸਬੂਤ ਬਣ ਗਿਆ ਉੱਥੇ, ਠੀਕ ਹੈ, ਬਾਅਦ ਚ ਬਲੈਕਮੇਲ ਕਰੀ ਜਾਵੇ।
ਕੀ ਪ੍ਰੂਫ ਬਣ ਜਾਣਗੇ ਸਰ?
ਕੀ ਪਤਾ ਹੁਣ ਕੁੜੀ ਕਿਹੋ ਜਿਹੀ ਹੋਊਗੀ ਸਾਨੂੰ।
ਦੇਖੋ ਕੁੜੀ, ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਗੱਲ ਦੱਸਦਾ, ਇੱਕ ਸ਼ਰਤ ਫਿਰ ਇਹਦੇ ਵਿੱਚ ਮੈਂ ਵੀ ਐਡ ਕਰਵਾਉਂਗਾ।
ਆਏ ਤਾਂ ਤੁਸੀਂ ਵੀ ਕਹਿੰਦੇ ਸੀ।
ਤੁਸੀਂ ਕਿਹਾ ਵੀ ਤੁਹਾਨੂੰ ਕੁੜੀ ਮਿਲਣ ਆਊਗੀ, ਤੁਹਾਨੂੰ ਕੁੜੀ ਮਿਲਣ ਆਊਗੀ, ਉੱਥੇ ਰਹਿ ਨਹੀਂ ਸਕਦੀ ਉਹ ਕੁੜੀ,
ਹਾਂ
ਹਾਂ,
ਰਾਤ ਨੂੰ ਰੁਕੂਗੀ ਨਹੀਂ ਉੱਥੇ, ਠੀਕ ਹੈ?
ਹਾਂ।
ਮਨਜ਼ੂਰ ਹੈ?
ਇਹ ਕਿਹੜੀ ਸ਼ਰਤ ਆ ਸਰ?
ਸ਼ਰਤ ਤਾਂ ਫਿਰ ਹੁਣ ਜੇ ਤੁਹਾਡੀਆਂ ਇੰਨੀਆਂ ਸ਼ਰਤਾਂ, ਫਿਰ ਇੱਕ ਅੱਧੀ ਤਾਂ ਸਾਡੀ ਸ਼ਰਤ ਵੀ ਹੋਊਗੀ।
ਪੈਸੇ ਦੇਣੇ ਅਸੀਂ
ਅਸੀਂ ਵੀ ਕੋਈ ਨਾਮ ਰੱਖਦੇ ਹਾਂ ਕਿ ਉਹ ਕਰਨ ਵਾਲੇ ਆਂਗੇ।
ਚਲੋ ਕੋਈ ਗੱਲ ਨਹੀਂ, ਸੋਚ ਕੇ ਦੱਸਦੇ ਹਾਂ।
ਠੀਕ ਹੈ, ਬਸ ਇਹ ਮੈਂ ਤੁਹਾਨੂੰ ਗੱਲ ਦੱਸਦਾ, ਇੰਨੀ ਗੱਲ ਮੈਂ, ਉਹ ਕੁੜੀ ਰਾਤ ਨਹੀਂ ਰਹੂਗੀ ਤੁਹਾਡੇ ਕੋਲ, ਠੀਕ ਹੈ?
ਓਕੇ, ਠੀਕ ਹੈ ਸਰ।
ਇੱਕ ਤੁਹਾਡੇ ਕੋਈ ਵੀ ਕੋਈ ਵੀ ਪੇਰੈਂਟਸ ਜੋ ਕੋਈ ਵੀ ਕੁਛ ਹੈ, ਉਹਨਾਂ ਨੂੰ ਕੋਈ ਚੀਜ਼ ਚ ਬਸ ਚਾਹੀਦੀ, ਕੁਛ ਵੀ ਗੱਲਬਾਤ ਹੈ, ਤੁਸੀਂ ਉਹਨਾਂ ਨੂੰ ਆਪਣੇ ਆਪ ਪਹੁੰਚਾ ਦਿਆਂਗੇ ਅਸੀਂ, ਉਹ ਇੱਥੇ ਕੋਈ ਨਹੀਂ ਮਿਲਣ ਆਊਗਾ, ਠੀਕ ਹੈ ਨਾ? ਇਹ ਗੱਲ ਸਾਫ਼ ਹੈ।
ਬਸ ਬਾਰਾਂ ਮਹੀਨੇ ਵਾਸਤੇ ਜਾਂ ਨੌਂ ਮਹੀਨੇ ਵਾਸਤੇ ਤੁਸੀਂ ਹੁਣ ਸਾਡੇ ਅੰਡਰ ਹੀ ਹੋ, ਜਿਵੇਂ ਅਸੀਂ ਕਹਾਂਗੇ ਉਵੇਂ ਚੱਲਣਾ ਪਊਗਾ।
ਅੱਛਾ, ਤੇ ਨਾਲ ਤੁਸੀਂ ਮੈਨੂੰ ਇੱਥੇ ਕਾਹਤੋਂ ਬੁਲਾਇਆ? ਤੁਸੀਂ ਤਾਂ ਕਹਿੰਦੇ ਸੀ ਵੀ ਸ਼ਹਿਰ ਦੇ ਵਿੱਚ ਕੋਠੀ ਲਵਾਂਗੇ, ਉੱਥੇ ਰਵਾਂ।
ਕੋਠੀ ਸ਼ਹਿਰ 'ਚ ਹੀ ਲਈ ਹੈ, ਕੋਠੀ ਸ਼ਹਿਰ 'ਚ ਦੇਖੀ ਹੈ ਮੈਂ, ਦੇਖ ਕੇ ਆਂਦੀ ਹੈ, ਕੋਠੀ ਠੀਕ ਹੈ। ਹਜੇ ਪਾਣੀ ਪੂਣੀ ਦਾ ਕੰਮ ਕਰਾਉਣ ਵਾਲਾ ਹੈ, ਕੋਠੀ ਬਿਲਕੁਲ ਨਵੀਂ ਹੈ, ਠੀਕ ਹੈ ਨਾ। ਪਲੰਬਰ ਦਾ ਕੰਮ ਹੋਣ ਵਾਲਾ ਉੱਥੇ, ਕੋਈ ਅਮ, ਨਾ ਤਾਂ ਮੰਜਾ ਬਿਸਤਰਾ ਸੀ, ਕੋਈ ਮਾੜਾ ਮੋਟਾ ਫਰਨੀਚਰ ਵੀ ਚਾਹੀਦਾ ਉੱਥੇ, ਠੀਕ ਹੈ। ਉਹ ਸਾਰਾ ਸਮਾਨ ਲੈ ਕੇ ਤੁਹਾਨੂੰ ਅੱਜ ਤੁਸੀਂ ਦੋ ਦਿਨ ਇੱਥੇ ਰਹੋ, ਮੁੜ ਕੇ ਤੁਹਾਨੂੰ ਉੱਥੇ ਕਰ ਲਓ।
ਹਾਂਜੀ, ਬਟ ਦੋ ਦਿਨ ਠੀਕ ਹੈ, ਇਸ ਤੋਂ ਜ਼ਿਆਦਾ ਦਿਨ ਨਹੀਂ ਮੇਰੇ ਤੋਂ ਇੱਥੇ ਕੱਟੇ ਜਾਂਦੇ, ਬਹੁਤ ਜ਼ਿਆਦਾ ਗਰਮੀ ਆ।
ਉਹ ਕੋਈ ਗੱਲ ਨਹੀਂ ਜੀ, ਕਰ ਲੈਂਦੇ ਆਪਾਂ।
ਤੁਸੀਂ ਗਰਮੀ ਇੱਥੇ ਹੀ ਹੈ ਜੀ, ਉੱਥੇ ਤੁਹਾਡੇ ਇਹ ਅੰਦਰ ਏਸੀ ਲੱਗਿਆ, ਤੁਸੀਂ ਏਸੀ 'ਚ ਬੈਠੋ। ਤੁਸੀਂ ਇੱਥੇ ਕਿਹਦੇ ਵਾਸਤੇ ਬੈਠਣਾ? ਬਾਹਰ ਤਾਂ ਤੁਸੀਂ ਬੈਠਣਾ ਹੀ ਨਹੀਂ।
ਹਾਂ,
ਤੁਸੀਂ ਉੱਥੇ ਕਮਰੇ 'ਚ ਬੈਠੋ, ਕਮਰੇ 'ਚ ਏਸੀ ਲਾ ਕੇ।
ਓਕੇ ਸਰ।
ਸਾਢੇ ਸੱਤ ਲੱਖ ਰੁਪਇਆ ਐਡਵਾਂਸ ਗਿਆ, ਸਾਢੇ ਸੱਤ ਲੱਖ ਰੁਪਇਆ
ਪ੍ਰੈਗਨੈਂਸੀ।
ਪ੍ਰੈਗਨੈਂਸੀ ਤੋਂ ਬਾਅਦ ਉਹ ਕਰ, ਠੀਕ ਹੈ। ਤੇ ਦਵਾਈ ਬੂਟੀ, ਸਲੂਨ, ਦਵਾਈ ਦਾ ਖਰਚਾ, ਸਲੂਨ ਦਾ ਖਰਚਾ, ਮੇਕਅਪ ਦਾ ਖਰਚਾ, ਕੱਪੜਿਆਂ ਦਾ ਖਰਚਾ, ਗਹਿਣੇ। ਗਹਿਣੇ ਕਿਹੜੇ? ਗਹਿਣੇ ਨਹੀਂ ਜੀ ਆਪਣੇ ਕੋਲ, ਗਹਿਣੇ ਦਾ ਕੋਈ ਉਹ ਨਹੀਂ।
ਇਹ ਤਾਂ ਗੱਲ ਹੀ ਨਹੀਂ ਹੋਈ।
ਸਾਰੇ ਖਰਚੇ, ਹੁਣ ਮੇਰੀ ਗੱਲ ਸੁਣੋ, ਸਲੂਨ ਦਾ ਖਰਚਾ, ਕੋਈ ਬਿਊਟੀ ਪਾਰਲਰ ਵਿੱਚ ਜਾਣਾ, ਕੋਈ ਸ਼ਾਪਿੰਗ ਕਰਨੀ, ਕੋਈ ਮਨ ਕਰ।
ਅਸੀਂ ਕੋਈ ਉਹ ਤਾਂ ਚੱਲ ਮੰਨੀ ਗੱਲ, ਤੁਹਾਡਾ ਸਲੂਨ ਤੁਸੀਂ ਜਾਓ, ਸ਼ਾਪਿੰਗ ਤੁਹਾਨੂੰ ਕਰਾ ਦਿਆ ਕਰਾਂਗੇ, ਐਡੀ ਗੱਲ ਨਹੀਂ ਹੈਗੀ। ਪਰ ਆ- ਅਸੀਂ ਆ ਜਿਹੜੇ ਗਹਿਣੇ ਗੁਣੇ, ਅਸੀਂ ਸਿਉਣੇ ਦਾ ਕੁਝ ਨਹੀਂ ਲੈ ਕੇ ਦੇਣਾ। ਹਾਂ, ਉਹ ਤੁਸੀਂ ਕੋਈ ਚੀਜ਼ ਲੈਣੀ ਆ, ਤੁਸੀਂ ਆਪਦੇ ਭਾਈ ਆਪਦੇ ਨਾਲ ਤੁਸੀਂ ਉਹ ਕਰ ਲਿਓ ਬੇਸ਼ੱਕ।
ਗਹਿਣੇ ਖਰਚੇ ਚ ਨਾ ਹੁੰਦੇ, ਉਹ ਤਾਂ ਤੇਰਾ ਸ਼ੌਂਕ ਹੋ ਗਿਆ ਹੁਣ, ਐ ਥੋੜਾ ਵੀ ਅਸੀਂ ਤੈਨੂੰ
ਉਹ ਤਾਂ ਤੇਰੇ ਆਪਦੇ ਸ਼ੌਂਕ ਹੋ ਗਏ ਉਹ ਤੇ ਹੁਣ।
ਮੇਰੀ ਗੱਲ ਸੁਣੋ, ਫਿਰ ਮੈਂ ਆਪਣੇ ਸ਼ੌਕ ਵੀ ਤਾਂ ਪੂਰੇ ਕਰਨੇ ਆ।
ਸੋਨਾ ਖਰੀਦ ਕੇ ਦੇਵਾਂਗੇ। ਨਹੀਂ ਨਹੀਂ, ਇਹ ਗੱਲ ਗਲਤ ਹੈ।
ਫਿਰ ਤੁਸੀਂ ਕਿਹੜਾ ਮੇਰੇ ਨਾਲ ਸਕੇ ਵਿਆਹੇ ਗਏ ਜੀ? ਜਵਾਕ ਲੈਣਾ ਬਸ, ਉਹ ਤੋਂ ਪੈਸੇ ਦੇ ਕੇ
ਹਾਂ,
ਤੁਹਾਡੀ ਤਾਂ ਹੱਦ ਹੀ ਹੋ ਗਈ, ਤੁਸੀਂ ਤਾਂ ਹਰ ਇੱਕ
ਜਵਾਕ ਲੈਣਾ।
ਇੱਕ ਸਾਲ
ਗੱਲ ਤੋਂ ਹੀ ਮੁੱਕਰੀ ਜਾਂਦੇ ਹੋ।
ਨਹੀਂ, ਮੁੱਕਰੀ ਨਹੀਂ ਇਹ।
ਨਹੀਂ।
ਤੁਸੀਂ ਦੇਖੋ, ਸਿਉਣਾ ਥੋੜੀ ਅਸੀਂ ਬਣਾ ਕੇ ਦੇਵਾਂਗੇ। ਹੁਣ ਤੁਹਾਨੂੰ ਪੰਦਰਾਂ ਲੱਖ ਰੁਪਏ ਦਿੱਤਾ ਹੈਗਾ, ਬਾਕੀ ਦਾ ਖਰਚਾ ਅਸੀਂ ਉੱਤੋਂ ਚੱਕੀ ਜਾਂਦੇ ਹੈਗੇ।
ਹਾਂ, ਤੂੰ ਆਪਦੇ ਪੰਦਰਾਂ ਲੱਖ ਤੋਂ ਜੋ ਮਰਜ਼ੀ ਬਣਾ ਲੈ, ਹੁਣ
ਹਾਂ,
ਬਸ
ਉਦੋਂ ਗਾਹਾਂ ਤੂੰ ਸਿਉਣਾ ਵੀ ਵੱਧ ਗਈ।
ਸਿਉਣਾ ਨਹੀਂ ਅਸੀਂ ਲੈ ਕੇ ਆ। ਜਿਹੜੇ ਤੇਰੇ ਕੋਲ ਮੁੱਲ ਦੇ ਗਹਿਣੇ ਹੁੰਦੇ, ਕੋਈ ਚੀਜ਼ ਜਿਹੜੀ ਲੈਣੀ ਉਹ ਚੱਲ ਅਸੀਂ ਕੋਈ ਗੱਲ ਨਹੀਂ, ਇਹ ਤੇ ਕੱਟੀਆਂ ਦੀ ਲਿਖ ਤੇ ਬੱਚੀਆਂ ਦੀ ਲਿਖ।
ਹਾਂ, ਚਲੋ ਕੋਈ ਗੱਲ ਨੀ।
ਜੇ ਇੱਕ ਗੱਲ ਹੋਰ ਦੱਸਦਾ ਆ, ਜਿਹੜੇ ਤੁਸੀਂ ਰੂਲ ਲਿਖ ਲਏ, ਠੀਕ ਹੈ, ਤੁਹਾਡੀ ਗੱਲ ਤੁਹਾਡੇ ਨਾਲ ਸਹਿਮਤ ਆ, ਅਸੀਂ ਵੀ ਆਵਾਂ ਹਨਾ। ਭਾਈ ਸਾਡੇ ਘਰੇ ਚੰਗਾ ਜੀ ਆਉਂਦਾ, ਮੁੰਡਾ ਹੁੰਦਾ, ਅਸੀਂ ਤੇਰਾ ਮਾਣ ਤਾਨ ਵੀ ਕਰਾਂਗੇ ਨੱਥੋ, ਐ ਨਹੀਂ ਤੈਨੂੰ ਜਮਾ ਵੀ ਉਹ ਕਰਦੇ, ਠੀਕ ਹੈ ਨਾ?
Okay sir.
ਹਾਂ, ਬਾਕੀ ਕੋਈ ਗੱਲ ਨਹੀਂ ਆ, ਮੈਂ ਹੁਣ ਦਿਖਾਉਣਾ, ਮੈਂ ਵਕੀਲ ਨੂੰ ਕਰਾ ਕੇ ਟੈਸਟ ਤੇ ਫਿਰ ਤੁਹਾਨੂੰ ਉਹ ਰੱਖਦਾ, ਠੀਕ ਹੈ। ਆਪਦੀ ਰੈਸਟ ਕਰੋ, ਖਾਣਾ ਪੀਣਾ ਖਾਓ, ਠੀਕ ਹੈ। ਖਾਣਾ ਪੀਣਾ ਖਾ ਕੇ ਆਪਦਾ,
ਫਲ ਫਰੂਟ ਲਿਆਂਦੇ ਪਿਆ ਫਰਿੱਜ ਦੇ ਵਿੱਚ, ਚੰਗੀ ਚੀਜ਼ ਹੀ ਖਾਣੀ ਆ ਤੁਸੀਂ ਵੀ ਲੈ।
ਹਾਂ ਠੀਕ ਹੈ। ਮੈਂ ਦੋ ਦਿਨ ਦੋ ਦਿਨ ਬਾਅਦ ਤੁਹਾਨੂੰ ਉੱਥੇ ਮੈਂ ਕਮਰਾ ਅ, ਅਮ, ਜਿਹੜਾ ਕੋਠੀ ਹੈਗੀ ਉਹ ਸਹੀ ਕਰਵਾ ਦਾਂਗਾ, ਠੀਕ ਹੈ ਜੀ।
ਨਾਲੇ ਆਪਣੇ ਸਰਵੈਂਟ ਵਗੈਰਾ ਨੂੰ ਕਹਿ ਦਿਓ ਜ਼ਰੂਰ, ਠੀਕ ਆ ਨਾ,
ਸਾਰੀ ਚੀਜ਼ ਭਾਈ ਮੈਂ ਤੇਰੇ ਕੋਲੇ ਪਹੁੰਚਦੀ ਕਰ ਦਿਆ ਕਰੂੰ।
ਹੈਂ?
ਵੀ ਮੇਰੀ ਆਪਦੇ ਸਰਵੈਂਟ ਨੂੰ ਕਹਿ ਦਿਓ ਜ਼ਰੂਰ, ਜੋ ਵੀ ਉੱਥੇ ਰੱਖੋਗੇ ਤੁਸੀਂ ਆਪਣੇ, ਤੇ ਵੀ ਮੇਰੀ ਫਰੈਂਡ ਆਊਗੀ, ਕਿਤੇ ਇਹ ਨਾ ਹੋਵੇ ਉਹ ਗੇਟਾਂ ਦੇ ਵਿੱਚ ਖੜੀ ਰਹੇ, ਟਾਈਮ
ਨਹੀਂ ਨਹੀਂ ਨਹੀਂ, ਉਹ
ਨਹੀਂ ਨਹੀਂ, ਕੋਈ ਗੱਲ
ਖਰਾਬ ਹੋਵੇ ਆਪਣਾ।
ਸਰਵੈਂਟ ਨੂੰ ਅਸੀਂ ਕਹਿ ਦਾਂਗੇ, ਕੋਈ ਗੱਲ ਨਹੀਂ, ਇੱਕ ਨੌਕਰ ਅਸੀਂ ਲਵਾ ਦਾਂਗੇ, ਕੋਈ ਗੱਲ ਨਹੀਂ।
ਠੀਕ ਆ।
ਮੈਂ ਕਹਿੰਦੀ ਹਾਂ ਜੀ, ਜਿਹੜੀ ਵੀ ਚੀਜ਼ ਇਹਨੇ ਕੁੜੀ ਨੇ ਖਾਣੀ ਆ, ਮੈਂ ਪਹੁੰਚਾ ਦਿਆ ਕਰੂੰਗੀ ਇਹਦੇ ਕੋਲ।
ਬਸ ਠੀਕ।
ਠੀਕ ਹੈ, ਮੈਨੂੰ ਦੱਸ ਦਿਆ ਕਰੀ ਭਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆਪ ਕੋਈ ਚੀਜ਼ ਲੈਣ ਤੁਸੀਂ ਬਾਹਰ ਨਹੀਂ ਜਾਣਾ, ਘਰੋਂ ਬ- ਬੇਫਾਲਤੂ ਬਾਹਰ ਨਹੀਂ ਨਿਕਲਣਾ, ਬਾਹਰ ਕਿਸੇ ਆਂਢ ਗੁਆਂਢ ਨਾਲ ਦੋਸਤੀ ਨਹੀਂ ਪਾਉਣੀ,
ਠੀਕ ਹੈ ਜੀ।
ਹਾਂ।
ਕੱਲ
ਓਕੇ ਜੀ।
ਠੀਕ ਹੈ।
ਨੂੰ ਕੋਈ ਸਾਨੂੰ ਪੁੱਛੇ ਵੀ ਇਹ ਕੌਣ ਆ ਕੌਣ ਨਹੀਂ, ਕਿਉਂਕਿ ਤੁਸੀਂ ਹੁਣ ਇੱਥੇ ਅੱਜ ਆਏ ਹੋ ਸਾਡੇ ਕੋਲੇ, ਤੁਹਾਨੂੰ ਕੋਈ ਜਾਣਦਾ ਨਹੀਂ, ਸਾਡੇ ਰਿਸ਼ਤੇਦਾਰਾਂ ਨੂੰ ਸਾਰੇ ਜਾਣਦੀ ਹੈ। ਕੋਈ ਸਵਾਲ ਸਾਡੇ ਤੇ ਖੜੇ ਹੋਣ, ਇਹ ਤੋਂ ਪਹਿਲਾਂ ਕਿ ਤੁਸੀਂ ਆਪਦਾ ਬੋਝ, ਚਲੋ ਦੋ ਦਿਨ ਤੁਸੀਂ ਇੱਥੇ ਲਾਉਣੇ ਆ, ਆਪਦਾ ਅੰਦਰ ਰਹਿ ਕੇ ਕੱਟ ਲਓ।
ਮੇਰੀ ਗੱਲ ਸੁਣੋ ਸਰ, ਦੇਖੋ ਮੈਨੂੰ ਸਾਰਾ ਸਮਾਨ ਮਿਲੀ ਜਾਊਗਾ ਖਾਣ ਪੀਣ ਦਾ, ਨਾਲੇ ਮੈਂ ਬਾਹਰ ਜਾ ਕੇ ਗਰਮੀ 'ਚ ਕੀ ਕਰਨਾ? ਗੱਲ ਖਤਮ।
ਹਾਂ, ਸਹੀ ਗੱਲ ਹੈ। ਬਸ ਠੀਕ ਹੈ, ਬਸ ਠੀਕ ਹੈ, ਚਲੋ ਹਾਂ, ਡਨ ਡਨ, ਆ ਜਾਓ ਭਾਈ, ਚਲੋ।
ਓਕੇ, ਡਨ।